ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸੋਸ਼ਲ ਕੰਸਰਨ ਦੇ ਉੱਤੇ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਕਿਸਾਨ ਆਹਮੋ ਸਾਹਮਣੇ ਆ ਗਏ ਆ, ਤੇ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਕਿਸਾਨਾਂ ਨਾਲ ਬੇਗਾਨਗੀ ਵਾਲਾ ਵਤੀਰਾ ਜਿਹੜਾ ਉਹਨੇ ਅਖਤਿਆਰ ਕੀਤਾ ਹੋਇਆ। ਤੇ ਇਸ ਮਸਲੇ ਨੂੰ ਆਪਾਂ ਡੂੰਘਾਈ ਨਾਲ ਸਮਝਣ ਦੇ ਲਈ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਨਾਲ ਜਿਨ੍ਹਾਂ ਨੇ ਪੰਜਾਬ ਦੇ ਕਿਸਾਨੀ ਸੰਘਰਸ਼ ਦੇ ਵਿੱਚ ਅਹਿਮ ਰੋਲ ਜਿਹੜਾ ਉਹ ਅਦਾ ਕੀਤਾ ਤੇ ਲਗਭਗ ਅੱਧੀ ਸਦੀ ਤੋਂ ਆਪਣੀ ਵਿਚਾਰਧਾਰਾ ਤੇ ਅਡੋਲ ਰਹਿ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ ਇਨਕਲਾਬੀ ਕੇਂਦਰ ਪੰਜਾਬ ਤੇ ਪਲਸ ਮੰਚ ਦੇ ਸੂਬਾ ਸਕੱਤਰ ਕਮਲਜੀਤ ਖੰਨਾ ਜੀ ਨਾਲ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਖੁਸ਼ਪਾਲ।
ਤੇ ਭਗਵੰਤ ਮਾਨ ਸਰਕਾਰ ਆ ਤੇ ਜਿਹੜੇ ਕਿਸਾਨ ਜਥੇਬੰਦੀਆਂ ਜਿਵੇਂ ਆਹਮੋ ਸਾਹਮਣੇ ਆ ਗਈਆਂ ਨੇ, ਤੇ ਇਹ ਗੱਲ ਕਰਨ ਤੋਂ ਪਹਿਲਾਂ ਜਾਣਨਾ ਚਾਹੁੰਦਾ ਵੀ ਜਿਹੜੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੀ ਇੱਕ ਮੁੱਖ ਮੰਗਾਂ ਕਿਹੜੀਆਂ ਨੇ ਤੇ ਕਿੰਨਾਂ ਮੰਗਾਂ ਦੇ ਉੱਤੇ ਜਿਹੜੀ ਆ ਉਹ ਸਹਿਮਤੀ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਜਿਹੜੀ ਉਹ ਬਣ ਗਈ ਆ?
ਸੰਯੁਕਤ ਕਿਸਾਨ ਮੋਰਚੇ ਦੀ ਪਹਿਲਾਂ ਤਾਂ ਮੰਗ ਸਭ ਤੋਂ ਵੱਡੀ ਇਹ ਸੀ ਕਿ ਜਿਹੜਾ ਕੇਂਦਰ ਸਰਕਾਰ ਨੇ ਖੇਤੀ ਮੰਡੀਕਰਨ ਨੀਤੀ ਸੰਬੰਧੀ ਖਰੜਾ ਪੰਜਾਬ ਸਰਕਾਰ ਨੂੰ ਤੇ ਦੇਸ਼ ਦੀਆਂ ਸਾਰੀਆਂ ਰਾਜ ਸਰਕਾਰਾਂ ਨੂੰ ਭੇਜਿਆ ਸੀ, ਉਹ ਸੰਯੁਕਤ ਕਿਸਾਨ ਮੋਰਚੇ ਦੀ ਸਮਝ ਇਹ ਸੀ ਕਿ ਇਹ ਅਸਲ 'ਚ ਉਹੀ ਤਿੰਨ ਖੇਤੀ ਦੇ ਕਾਨੂੰਨ ਨੇ ਜਿਨ੍ਹਾਂ ਦੇ ਖਿਲਾਫ ਤੇਰਾਂ ਮਹੀਨੇ ਜਾਨ ਹੂਲਵਾ ਸੰਘਰਸ਼ ਲੜ ਕੇ ਕਿਸਾਨਾਂ ਨੇ ਉਹ ਰੱਦ ਕਰਾਏ ਸੀ।
ਹਾਂਜੀ। ਹਾਂਜੀ।
ਉਹਦੀ ਜਦੋਂ ਚੀਰਫਾੜ ਕੀਤੀ, ਅਧਿਐਨ ਕੀਤਾ, ਤਾਂ ਸੰਯੁਕਤ ਕਿਸਾਨ ਮੋਰਚੇ ਨੇ ਸਰਬਸੰਮਤੀ ਨਾਲ ਇਹ ਗੱਲ ਪਾਸ ਕੀਤੀ ਕਿ ਇਹ ਖੇਤੀ ਮੰਡੀਕਰਨ ਜਿਹੜਾ ਨੀਤੀ ਖਰੜਾ ਹੈ, ਇਹਨੂੰ ਰੱਦ ਕਰਾਇਆ ਜਾਵੇ।
ਹਾਂਜੀ। ਹੂੰ।
ਇਸ ਗੱਲ ਦਾ ਦਬਾਅ ਜਿਹੜਾ ਪੰਜਾਬ ਸਰਕਾਰ ਤੇ ਬਣਿਆ ਤੇ ਪੰਜਾਬ ਸਰਕਾਰ ਨੇ ਪਹਿਲਾਂ ਕੈਬਨਿਟ ਦੇ ਅੰਦਰ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਦਬਾਅ ਦੇ ਅਧੀਨ ਵਿਧਾਨ ਸਭਾ ਦੇ ਅੰਦਰ ਉਹ ਖਰੜਾ ਜਿਹੜਾ ਸਰਬਸੰਮਤੀ ਦੇ ਨਾਲ ਰੱਦ ਕਰ ਦਿੱਤਾ।
ਹੂੰ।
ਇਸ ਤੋਂ ਬਾਅਦ ਜਿਹੜੀਆਂ ਮੰਗਾਂ ਤੇ ਹੁਣ ਪੰਜ ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਜਾ ਕੇ ਇੱਕ ਹਫ਼ਤੇ ਦਾ ਦਿਨ ਰਾਤ ਦਾ ਧਰਨਾ ਦੇਣਾ ਸੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਉਹਦਾ ਮੰਗ ਪੱਤਰ ਪਹਿਲਾਂ ਹੀ ਪੰਜਾਬ ਸਰਕਾਰ ਨੂੰ ਭੇਜਿਆ ਹੋਇਆ, ਉਹਦੇ ਮੰਤਰੀਆਂ ਨੂੰ, ਉਹਦੇ ਵਿਧਾਇਕਾਂ ਨੂੰ ਭੇਜਿਆ ਹੋਇਆ, ਔਰ ਇਹਨਾਂ ਹੀ ਮੰਗਾਂ ਤੇ ਦੋ ਹਜ਼ਾਰ ਤੇਈ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦੇ ਨਾਲ ਮੋਰਚੇ ਦੀ ਮੀਟਿੰਗ ਦੇ ਵਿੱਚ ਲਗਭਗ ਸਹਿਮਤੀ ਬਣੀ ਹੋਈ ਹੈ।
ਹੂੰ। ਹਾਂਜੀ। ਹੂੰ।
ਤੇ ਉਹਦੇ 'ਚ ਸਭ ਤੋਂ ਵੱਡਾ ਜਿਹੜਾ ਮੁੱਦਾ ਸੀ ਉਹ ਇਹ ਸੀ ਕਿ ਪੰਜਾਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਅੰਦਰ ਫਸਲੀ ਚੱਕਰ ਬਦਲਣ ਦੇ ਲਈ, ਪੰਜਾਬ ਦਾ ਜਿਹੜਾ ਪਾਣੀ ਆ ਉਹਨੂੰ ਬਚਾਉਣ ਦੇ ਲਈ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ।
ਹਾਂਜੀ। ਹੂੰ।
ਤੇ ਸੰਯੁਕਤ ਕਿਸਾਨ ਮੋਰਚਾ ਇਹ ਮੰਗ ਕਰ ਰਿਹਾ ਸੀ ਕਿ ਕਿਸਾਨ ਪੱਖੀ, ਵਾਤਾਵਰਨ ਪੱਖੀ ਜਿਹੜੀ ਖੇਤੀ ਨੀਤੀ ਆ ਉਹ ਲਿਆਂਦੀ ਜਾਵੇ।
ਹੂੰ। ਹੂੰ।
ਇਸ ਮੰਗ ਪੱਤਰ ਦੇ ਅੰਦਰ ਇਹ ਸਭ ਤੋਂ ਪਹਿਲਾਂ ਜਿਹੜਾ ਮੰਗ ਪੱਤਰ ਦਾ ਮੁੱਦਾ ਸੀਗਾ।
ਕਿਉਂਕਿ ਖੁਦ ਪੰਜਾਬ ਸਰਕਾਰ ਨੇ ਇਹਦੇ ਤੇ ਇੱਕ ਕਮਿਸ਼ਨ ਬਣਾਇਆ ਸੀ ਡਾਕਟਰ ਸੁਖਪਾਲ ਦੀ ਅਗਵਾਈ ਦੇ ਵਿੱਚ, ਜਿਹਨੇ ਵੱਖ-ਵੱਖ ਜਥੇਬੰਦੀਆਂ ਦੇ ਨਾਲ ਵਿਚਾਰ ਚਰਚਾ ਕਰਕੇ ਔਰ ਲਗਭਗ ਐਂ ਕਹਿ ਲਈਏ ਵੀ ਦਸ ਹਜ਼ਾਰ ਦੇ ਕਰੀਬ ਲੋਕਾਂ ਤੋਂ ਸੁਝਾਅ ਲੈ ਕੇ, ਸਟੱਡੀ ਕਰਕੇ, ਵੱਖ-ਵੱਖ ਥਾਵਾਂ ਤੇ ਜਾ ਕੇ ਸਾਰਾ ਪੜਤਾਲ ਕਰਕੇ, ਖੋਜ ਕਰਕੇ ਇੱਕ ਜਿਹੜੀ ਨਵੀਂ ਖੇਤੀ ਨੀਤੀ ਲਿਆਂਦੀ ਸੀ।
ਹੂੰ। ਹੂੰ।
ਉਹ ਖੇਤੀ ਨੀਤੀ ਤੇ ਪੜ੍ਹਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਵੀ ਆਪਣੇ ਆਪਣੇ ਸੁਝਾਅ ਦਿੱਤੇ ਸੀ ਔਰ ਨੌਂ ਮਹੀਨੇ ਪਹਿਲਾਂ ਜਿਹੜੀ ਇਹ ਖੇਤੀ ਨੀਤੀ ਪੰਜਾਬ ਦੀ ਸਰਕਾਰ ਦੀ ਟੇਬਲ ਤੇ ਚਲੀ ਗਈ ਸੀ ਔਰ ਸੰਯੁਕਤ ਕਿਸਾਨ ਮੋਰਚਾ ਮੰਗ ਕਰ ਰਿਹਾ ਹੈ ਕਿ ਇਹ ਖੇਤੀ ਨੀਤੀ ਹੈ ਜਿਹੜੀ, ਇਹਦੇ 'ਚ ਦਿੱਤੇ ਸੁਝਾਵਾਂ ਨੂੰ ਵਿੱਚ ਪਾ ਕੇ, ਉਹਨੂੰ ਸੋਧ ਕੇ ਇਹਨੂੰ ਤੁਰੰਤ ਪੰਜਾਬ ਦੇ ਅੰਦਰ ਹੈ ਜਿਹੜਾ ਲਾਗੂ ਕੀਤਾ ਜਾਵੇ, ਤਾਂ ਕਿ ਕਿਸਾਨ ਹੈ ਜਿਹੜੇ ਉਹ ਆਪਦਾ ਖੇਤੀ ਦਾ ਜਿਹੜਾ ਉਹਨਾਂ ਦਾ ਕਾਰਜ ਹੈ ਉਹਨੂੰ
ਹੂੰ। ਹੂੰ।
ਮੁਨਾਫਾ ਉਹਦੇ ਚੋਂ ਹਾਸਲ ਕਰ ਸਕਣ ਔਰ ਜਿਹੜੀ ਖੇਤੀ ਨੀਤੀ ਹੈ ਉਹ ਕਿਸਾਨਾਂ ਦੇ ਤੇ ਆਮ ਲੋਕਾਂ ਦੇ ਫਾਇਦੇ 'ਚ ਹੋਵੇ।
ਹੂੰ।
ਇਸ ਮੀਟਿੰਗ ਦੇ ਅੰਦਰ ਪੰਜਾਬ ਸਰਕਾਰ ਨੇ ਪਹਿਲਾ ਜਿਹੜਾ ਮੰਗ ਪੱਤਰ ਹੈ, ਮੰਗ ਪੱਤਰ ਦੇ ਅੰਦਰ ਅਠਾਰਾਂ ਮੰਗਾਂ ਸੀਗੀਆਂ।
ਠੀਕ ਹੈ ਜੀ। ਹਾਂਜੀ।
ਦੂਜੀ ਵੱਡੀ ਮੰਗ ਸੀ ਕਿ ਐਮ ਐਸ ਪੀ ਹੈ ਜਿਹੜੀ ਉਹ ਦਿੱਤੀ ਜਾਵੇ ਔਰ ਖਾਸ ਤੌਰ ਤੇ ਪਹਿਲਾਂ ਉਹਨਾਂ ਨੇ ਛੇ ਫਸਲਾਂ ਤੇ, ਜਿਹ 'ਚ ਤਿੰਨ ਸਬਜ਼ੀ ਦੀਆਂ ਫਸਲਾਂ ਔਰ ਤਿੰਨ ਜਿਹੜੀਆਂ ਆਲਰੇਡੀ ਜਿਨ੍ਹਾਂ ਤੇ ਮੂੰਗੀ ਤੇ ਕਣਕ ਤੇ ਝੋਨੇ ਤੇ ਜਿਹੜੀ ਐਮ ਐਸ ਪੀ ਹੈ ਉਹ ਪੰਜਾਬ ਸਰਕਾਰ ਦੇਣ ਦਾ ਦਾਅਵਾ ਹੀ ਕਰਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਨੇ ਪਹਿਲਾਂ ਵੋਟਾਂ ਤੋਂ ਪਹਿਲਾਂ ਇਹ ਜ਼ੋਰਦਾਰ ਢੰਗ ਨਾਲ ਗੱਲ ਕਹੀ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਤੇਈ ਫਸਲਾਂ ਤੇ ਜਿਹੜੀ ਐਮ ਐਸ ਪੀ ਦੀ ਗਰੰਟੀ ਕਰਾਂਗੇ, ਐਮ ਐਸ ਪੀ ਦੇਵਾਂਗੇ ਔਰ ਲੀਗਲ ਗਰੰਟੀ ਕਰਾਂਗੇ।
ਹਾਂਜੀ। ਹੂੰ। ਹੂੰ। ਹੂੰ।
ਪਰ ਇਸ ਮੰਗ ਪੱਤਰ ਦੇ ਅੰਦਰ ਦਰਜ ਜਿਹੜੀ ਦੂਜੀ ਮੰਗ ਹੈ ਉਹ ਇਹ ਸੀ। ਇਸ ਤੋਂ ਬਿਨਾਂ ਤੀਜੀ ਜਿਹੜੀ ਮੰਗ ਹੈ ਉਹ ਮੰਗ ਹੈਗੀ ਹੈ ਕਿ ਪੰਜਾਬ ਦੇ ਕਿਸਾਨਾਂ ਦਾ ਹਰ ਕਿਸਮ ਦਾ ਜਿਹੜਾ ਕਰਜ਼ਾ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ ਉਹ ਰੱਦ ਕੀਤੇ ਜਾਣ।
ਹੂੰ।
ਇਸ ਤੋਂ ਬਿਨਾਂ ਪਿਛਲੇ ਅਰਸੇ 'ਚ ਫਸਲਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਹੂੰ।
ਇਹਦੇ ਅੰਦਰ ਇਹ ਦਰਜ ਹੈ ਕਿ ਜਿਹੜਾ ਮਨਰੇਗਾ ਦੇ ਕਾਮੇ ਨੇ ਉਹਨਾਂ ਨੂੰ ਪੰਜਾਬ ਦੇ ਅੰਦਰ ਘੱਟੋ ਘੱਟ ਦੋ ਸੌ ਦਿਨ ਦਾ ਕੰਮ ਦਿੱਤਾ ਜਾਵੇ ਔਰ ਸੱਤ ਸੌ ਰੁਪਏ ਜਿਹੜੀ ਦਿਹਾੜੀ ਕੀਤੀ ਜਾਵੇ।
ਹੂੰ। ਹੂੰ।
ਇਸ ਮੰਗ ਪੱਤਰ ਦੇ ਅੰਦਰ ਲਖੀਮਪੁਰ ਖੀਰੀ ਦੇ ਜਿਹੜੇ ਚਾਹੇ ਉਹ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਪਰ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿਉਂਕਿ ਮਾਮਲਾ ਲਟਕ ਰਿਹਾ, ਇਹ ਤੇ ਪ੍ਰੈਸ਼ਰ ਬਣਾ ਕੇ ਜਿਹੜੀ ਕੇਂਦਰ ਸਰਕਾਰ ਤੋਂ ਮਸਲਾ ਹੱਲ ਕਰਾਇਆ ਜਾਵੇ।
ਹਾਂਜੀ। ਹੂੰ। ਹੂੰ।
ਇਸ ਮੰਗ ਪੱਤਰ ਦੇ ਅੰਦਰ ਇਹ ਦਰਜ ਹੈ ਕਿ ਫਸਲੀ ਬੀਮਾ ਸਕੀਮ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ, ਪੈਨਸ਼ਨ ਹੈ ਜਿਹੜੀ ਕਿਸਾਨਾਂ ਨੂੰ ਸੱਠ ਸਾਲ ਤੋਂ ਉੱਪਰ ਘੱਟੋ ਘੱਟ ਦਸ ਹਜ਼ਾਰ ਰੁਪਈਆ ਜਿਹੜੀ ਉਹ ਪੈਨਸ਼ਨ ਦਿੱਤੀ ਜਾਵੇ।
ਹੂੰ।
ਇਹਦੇ ਅੰਦਰ ਦਰਜ ਹੈ ਕਿ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨ ਪਰਿਵਾਰਾਂ ਦੇ ਆਸ਼ਰਿਤਾਂ ਨੂੰ ਜਿਹੜੇ ਕੇਸ ਪੈਂਡਿੰਗ ਰਹਿੰਦੇ ਆ ਮੁਆਵਜ਼ੇ ਦੇ ਔਰ ਨੌਕਰੀਆਂ ਦੇ, ਉਹ ਤੁਰੰਤ ਹੈ ਜਿਹੜੇ ਉਹ ਹੱਲ ਕੀਤੇ ਜਾਣ।
ਹੂੰ। ਹੂੰ।
ਇਸ ਮੰਗ ਪੱਤਰ ਦੀਆਂ ਅਠਾਰਾਂ ਮੰਗਾਂ ਦੇ ਅੰਦਰ ਹੋਰ ਅਨੇਕਾਂ ਮੰਗਾਂ ਜਿਹੜੀਆਂ ਕਿਸਾਨੀ ਦੇ ਨਾਲ ਸੰਬੰਧਿਤ ਸੀ, ਔਰ ਇਹਨਾਂ ਮੰਗ ਇਸ ਮੰਗ ਪੱਤਰ ਦੇ ਅੰਦਰ ਤੇ ਤਿੰਨ ਮਾਰਚ ਨੂੰ ਚਾਰ ਵਜੇ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਗੱਲਬਾਤ ਸ਼ੁਰੂ ਹੋਈ ਹੈ, ਕਿਸਾਨ ਲੀਡਰਾਂ ਦੇ ਦੱਸਣ ਦੇ ਮੁਤਾਬਕ ਪਹਿਲੀਆਂ ਅੱਠ ਨੌ ਮੰਗਾਂ ਦੇ ਉੱਤੇ ਵਿਚਾਰ ਚਰਚਾ ਜਿਹੜੀ ਹੈ ਲਗਭਗ ਦੋ ਘੰਟੇ ਦੇ ਅੰਦਰ ਹੋ ਚੁੱਕੀ ਸੀ।
ਹੂੰ। ਹੂੰ।
ਉਹ ਸਰਕਾਰਾਂ ਦਾ ਜਿਵੇਂ ਰੌ ਹੁੰਦਾ ਕਿ ਹਾਂ ਅਸੀਂ ਇਹਦੇ ਬਾਰੇ ਵੀ ਸੋਚਾਂਗੇ, ਇਹਦੇ ਬਾਰੇ ਕਮੇਟੀ ਬਣਾਵਾਂਗੇ, ਇਹ ਤਾਂ ਅਸੀਂ ਕਰ ਹੀ ਰਹੇ ਹਾਂ, ਇਹ ਤਾਂ ਅਸੀਂ ਕਰ ਹੀ ਦਿਆਂਗੇ, ਇਸ ਕਿਸਮ ਨਾਲ ਚੰਗੀ ਗੱਲਬਾਤ ਚੱਲ ਰਹੀ ਸੀ।
ਹਾਂਜੀ।
ਪਰ ਉਸ ਮੰਗ ਪੱਤਰ ਦੇ ਅੰਦਰ ਇੱਕ ਮੰਗ ਹੋਰ ਜਿਹੜੀ ਅਹਿਮ ਮੰਗ ਸੀ ਉਹ ਦਰਜ ਸੀ ਕਿ ਜਿਹੜੀਆਂ ਫਡਰੇ ਆਹ ਸ਼ੂਗਰ ਫੈਡ ਹੈ, ਮਿਲਕ ਫੈਡ ਹੈ, ਇਹਨਾਂ ਦੇ ਅੰਦਰ ਖਾਸਾ ਭ੍ਰਿਸ਼ਟਾਚਾਰ ਹੈ ਤੇ ਉਹਦੇ ਘਪਲੇ ਦੇ ਕਈ ਕੇਸ ਇਹਨਾਂ ਨੇ ਸਾਹਮਣੇ ਲਿਆਉਣ ਦੀ ਵੀ ਕੋਸ਼ਿਸ਼ ਕੀਤੀ।
ਹਾਂਜੀ।
ਤਾਂ ਉਸ ਗੱਲ ਤੋਂ ਭਗਵੰਤ ਮਾਨ ਥੋੜ੍ਹਾ ਖਫਾ ਹੋਇਆ ਤੇ ਜਦੋਂ ਉਹਨਾਂ ਨੇ ਕਿਹਾ ਵੀ ਆਹ ਕੇਸ ਹੈ, ਤੁਸੀਂ ਇਹਦੇ ਤੇ ਹਜੇ ਤੱਕ ਕੁਛ ਨਹੀਂ ਕੀਤਾ, ਤਾਂ ਪਤਾ ਨਹੀਂ ਕਿਉਂ ਉਹਨੇ ਇਸ ਕਿਸਮ ਦਾ ਵਤੀਰਾ ਅਪਣਾਇਆ।
ਹੂੰ।
ਸਾਨੂੰ ਇਹ ਲੱਗਦਾ ਹੈ ਕਿ ਅਸਲ ਦੇ ਵਿੱਚ ਦਿੱਲੀ ਦੀ ਹਾਰ ਤੋਂ ਬਾਅਦ
ਹਾਂਜੀ।
ਪੰਜਾਬ ਦੀ ਆਮ ਆਦਮੀ ਪਾਰਟੀ ਦੇ ਅੰਦਰ ਜਿੰਨੀ ਬੁਖਲਾਹਟ ਆਈ ਹੈ, ਉਹ ਬੁਖਲਾਹਟ ਦਾ ਸਿੱਟਾ ਹੈ ਕਿ ਅੱਜ ਕਾਨੂੰਨ ਨੂੰ, ਕੋਰਟਾਂ ਨੂੰ ਪਾਸੇ ਰੱਖ ਕੇ ਨਸ਼ੇ ਨੂੰ ਖਤਮ ਕਰਨ ਦੇ ਲਈ ਬੁਲਡੋਜ਼ਰ ਸਿਆਸਤ ਜਿਹੜੀ ਯੋਗੀ ਲੈ ਕੇ ਯੂਪੀ ਦੇ ਅੰਦਰ, ਉਹ ਇੱਥੇ ਸ਼ੁਰੂ ਕਰਤੀ ਵੀ ਲੋਕਾਂ ਦੀ ਹਮਦਰਦੀ ਜਿੱਤ ਲਾਂਗੇ, ਕਿਉਂਕਿ ਲੋਕ ਨਸ਼ੇ ਤੋਂ ਔਖੇ ਆ, ਚਿੱਟੇ ਤੋਂ ਔਖੇ ਆ।
ਹੂੰ। ਹੂੰ।
ਪਰ ਉਹਦਾ ਹੱਲ ਇਹ ਥੋੜ੍ਹਾ ਵੀ ਕਾਨੂੰਨ ਨੂੰ ਵੀ ਤੁਸੀਂ ਛਿੱਕੇ ਟੰਗ ਦਿਓ, ਸਿੱਧੇ ਬੁਲਡੋਜ਼ਰ ਲੈ ਕੇ ਜਾ ਕੇ ਤੁਸੀਂ ਘਰ ਉਹਨਾਂ ਦੇ ਢਾਹ ਦਿਓ।
ਬਿਲਕੁਲ ਜੀ। ਛਿੱਕੇ ਟੰਗ ਦੋ।
ਜੇ ਉਹ ਗਲਤ ਹੈ ਜਾਂ ਉਹ ਪ੍ਰਾਪਰਟੀ ਉਹਨਾਂ ਨੇ ਗਲਤ ਢੰਗ ਨਾਲ ਬਣਾਈ ਹੈ ਤਾਂ ਉਹਦਾ ਇੱਕ ਪ੍ਰੋਸੀਜਰ ਹੈ ਨਾ, ਜੇ ਤੁਸੀਂ ਵੀ ਕਾਨੂੰਨ ਨੂੰ ਮੰਨਣਾ ਛੱਡ ਗਏ ਤਾਂ ਮੈਨੂੰ ਲੱਗਦਾ ਕਿ ਇਸੇ ਢੰਗ ਦੇ ਨਾਲ ਉਹਨੇ ਫਿਰ ਇਸ ਗੱਲ ਨੂੰ ਮੁੱਦਾ ਬਣਾ ਲਿਆ ਕਿ ਤੁਸੀਂ ਸੜਕਾਂ ਰੋਕ ਲੈਂਦੇ ਹੋ ਕਿਸਾਨੋਂ, ਤੁਸੀਂ ਧਰਨੇ ਦਿੰਦੇ ਹੋ, ਤੁਸੀਂ ਜਾਮ ਲਾਉਂਦੇ ਹੋ, ਉਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਨੇ ਬਕਾਇਦਾ ਆਪਣੀਆਂ ਮੀਟਿੰਗਾਂ ਦੇ ਅੰਦਰ ਇਹ ਤੈਅ ਕੀਤਾ ਕਿ ਅੱਗੇ ਤੋਂ ਸੰਘਰਸ਼ ਦੀ ਰੂਪਰੇਖਾ ਤਿਆਰ ਕਰਨ ਲੱਗਿਆਂ ਅਸੀਂ ਬਕਾਇਦਾ ਪੰਜਾਬ ਦੇ ਅੰਦਰ ਇਹਨਾਂ ਗੱਲਾਂ ਦਾ ਖਿਆਲ ਰੱਖਾਂਗੇ ਕਿ ਕਿਤੇ ਵੀ ਕੋਈ ਜਿਹੜਾ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਚਾਹੇ ਉਹ ਟ੍ਰੈਫਿਕ ਜਾਮ ਹੈ, ਚਾਹੇ ਉਹ ਸੜਕ ਜਾਮ ਹੈ, ਚਾਹੇ ਟੋਲ ਪਲਾਜ਼ੇ ਰੋਕੇ ਹੈ, ਤਾਂ ਕਿ ਲੋਕਾਂ ਦੀ ਹਮਦਰਦੀ ਹੈ ਜਿਹੜੀ ਸਾਡੇ ਨਾਲ ਨਾ ਟੁੱਟੇ।
ਹਾਂਜੀ। ਹਾਂਜੀ। ਹਾਂਜੀ।
ਇਸ ਗੱਲ ਦਾ ਭਗਵੰਤ ਮਾਨ ਨੂੰ ਭਲੀ ਭਾਂਤ ਪਤਾ ਸੀ, ਪਰ ਉਹਨੇ ਬਹਾਨਾ ਬਣਾ ਕੇ ਵੀ ਠੀਕ ਹੈ ਜੇ ਤੁਸੀਂ ਪੰਜ ਮਾਰਚ ਦਾ ਕਹਿੰਦਾ ਵੀ ਤੁਸੀਂ ਧਰਨਾ ਕਰਨਾ, ਉਹ ਕਹਿੰਦੇ ਵੀ ਧਰਨਾ ਤਾਂ ਅਸੀਂ ਕਰਨਾ ਕਿ ਨਹੀਂ ਕਰਨਾ, ਮੀਟਿੰਗ ਤੋਂ ਬਾਅਦ ਅਸੀਂ ਵਿਚਾਰਾਂਗੇ। ਆਪਣਾ ਮੰਗਾਂ ਤੇ ਕੋਈ ਸਹਿਮਤੀ ਬਣਦੀ ਹੈ ਨਹੀਂ ਬਣਦੀ, ਅਸੀਂ ਉਹਦੀ ਰੋਸ਼ਨੀ 'ਚ ਹੀ ਗਾਹਾਂ ਕੋਈ ਫੈਸਲਾ ਕਰਾਂਗੇ।
ਹਾਂਜੀ।
ਤੇ ਫਿਰ ਉਹ ਕਹਿੰਦਾ ਨਹੀਂ ਮੇਰੀ ਅੱਖ ਖਰਾਬ ਹੈ, ਮੈਂ ਤਾਂ ਚੱਲਿਆ। ਤੇ ਹਾਲਾਂਕਿ ਕਿਸਾਨ ਲੀਡਰ ਨੇ ਕਿਹਾ ਕੋਈ ਨਹੀਂ ਤੁਸੀਂ ਜਾਣਾ ਜਾਓ, ਗੁਰਮੀਤ ਖੁੱਡੀਆਂ ਖੇਤੀ ਮੰਤਰੀ ਬੈਠੇ ਨੇ, ਕੁਲਦੀਪ ਧਾਲੀਵਾਲ ਐਨ ਆਰ ਆਈ ਮੰਤਰੀ ਬੈਠੇ ਆ, ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕਹਿੰਦਾ ਨਹੀਂ ਪਹਿਲਾਂ ਪੰਜ ਵਾਲਾ ਧਰਨਾ ਜਿਹੜਾ ਵਾਪਸ ਲਓ।
ਹਾਂਜੀ।
ਇਹ ਹੁਣ ਕੋਈ ਤਰੀਕਾਕਾਰ ਥੋੜ੍ਹਾ ਵੀ ਕਹਿੰਦਾ ਤੁਹਾਨੂੰ ਇਹ ਲੱਗਦਾ ਹੋਊ ਕਿ ਮੈਂ ਤੁਹਾਡੇ ਧਰਨੇ ਦੇ ਡਰ ਚੋਂ ਮੀਟਿੰਗ ਦਿੱਤੀ, ਮੈਂ ਡਰਦਾ ਡੁਰਦਾ ਨਹੀਂ ਹੈ।
ਬਿਲਕੁਲ। ਮੀਟਿੰਗ ਦੀ ਕੋਈ ਮਰਿਆਦਾ।
ਹੁਣ ਜਦੋਂ ਕੋਈ ਮੁੱਖ ਮੰਤਰੀ ਜਿਹੜਾ ਬਦਲਾਅ ਦੀ ਗੱਲ ਕਰਦਾ, ਜਿਹੜਾ ਇਨਕਲਾਬ ਦੀ ਗੱਲ ਕਰਦਾ, ਜਿਹੜਾ ਕਹਿੰਦਾ ਪੰਜਾਬ ਦੇ ਅੰਦਰ ਮੇਰੇ ਹੁੰਦਿਆਂ ਰਾਜ ਦੇ ਅੰਦਰ ਕਦੇ ਧਰਨਾ ਨਹੀਂ ਲੱਗਣ ਦਊਂਗਾ, ਮੈਂ ਲੋਕਾਂ ਦੀਆਂ ਗੱਲਾਂ ਜਿਹੜੀਆਂ ਮੈਂ ਉਦੋਂ ਫੌਰੀ ਹੱਲ ਕਰੂੰਗਾ, ਉਹ ਇਸ ਕਿਸਮ ਦੀਆਂ ਧਮਕੀਆਂ ਦੇ ਕੇ ਬੇਇੱਜ਼ਤੀ ਕਰਕੇ ਉੱਠ ਜਾਵੇ, ਤਾਂ ਉਹਦੇ ਨਾਲ ਅੱਜ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਖਾਸ ਤੌਰ ਤੇ ਔਰ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਉਹ ਸਿੱਧੀ ਇੱਕ ਦੂਜੇ ਦੇ ਸਾਹਮਣੇ ਜਿਹੜੀ ਹੈ ਟਕਰਾਅ ਦੇ ਵਿੱਚ ਖੜੀ ਹੋ ਗਈ ਹੈ।
ਮੇਰਾ ਸਵਾਲ ਹਾਂਜੀ। ਮੇ ਅ, ਬਿਲਕੁਲ। ਮੇਰਾ ਦੂਜਾ ਸਵਾਲ ਜਿਹੜਾ ਵਾ ਉਹ ਇਹਦੇ ਤੇ ਹੀ ਆ ਵੀ ਜਿਵੇਂ ਅ, ਭਗਵੰਤ ਮਾਨ ਜਿਹੜਾ ਲੋ- ਅ, ਪਹਿਲੋਂ ਵੋਟਾਂ ਤੋਂ ਪਹਿਲੋਂ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਲੋਕਤੰਤਰ ਦੇ ਵਿੱਚ ਜਿਹੜੇ ਲੋਕ ਆ ਉਹ ਵੱਡੇ ਹੁੰਦੇ ਆ, ਹਨਾ? ਤੇ ਸੱਤਾ ਦੇ ਵਿੱਚ ਆ ਕੇ ਬਾਅਦ ਦੇ ਵਿੱਚ ਇਹ ਕਹਿੰਦਾ ਕਿਸਾਨਾਂ ਨੂੰ ਵੀ ਕਰ ਲਓ ਜੋ ਕਰਨਾ, ਹਨਾ? ਤੇ ਤੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਹਰ ਮੁੱਦੇ ਨੂੰ, ਕਿਸਾਨਾਂ ਦੇ ਹਰ ਮੁੱਦੇ ਨੂੰ ਕੇਂਦਰ ਦੇ ਦੇ ਨਾਲ ਸੰਬੰਧ ਦੱਸ ਕੇ ਪੱਲਾ ਝਾੜ ਲੈਂਦੀ ਆ। ਤੇ ਮੈਂ ਮੇਰਾ ਸਵਾਲ ਆ ਕਿ ਕੀ ਪੰਜਾਬ ਸਰਕਾਰ ਕੋਲੇ ਕਿਸਾਨਾਂ ਦੇ ਕਿਸੇ ਵੀ ਮੁੱਦੇ ਦਾ ਹੱਲ ਨਹੀਂ ਹੈਗਾ?
ਦੇਖੋ, ਕਿਸਾਨਾਂ ਦੇ ਸਾਰੇ ਮੁੱਦੇ ਜਿਹੜੇ ਉਹ ਪੰਜਾਬ ਸਰਕਾਰ ਨਾਲ ਵੀ ਸੰਬੰਧਿਤ ਹੈ, ਕੇਂਦਰ ਸਰਕਾਰ ਨਾਲ ਵੀ ਸੰਬੰਧਿਤ ਹੈ।
ਹਾਂਜੀ। ਹਾਂਜੀ।
ਜਦੋਂ ਤੁਸੀਂ ਮੀਟਿੰਗ ਕਰਦੇ ਹੋ, ਮੀਟਿੰਗ ਦੇ ਵਿੱਚ ਤੁਸੀਂ ਆਪ ਦਾ ਪੱਖ ਰੱਖਦੇ ਹੋ ਕਿ ਇਹ ਮਾਮਲਾ ਅਸੀਂ ਕੇਂਦਰ ਸਰਕਾਰ ਕੋਲੇ ਭੇਜਾਂਗੇ।
ਹੂੰ।
ਹਾਲਾਂਕਿ ਖੇਤੀ ਹੈ ਜਿਹੜਾ ਉਹ ਸਬਜੈਕਟ ਹੈ ਜਿਹੜਾ ਉਹ ਰਾਜ ਸਰਕਾਰਾਂ ਦਾ ਹੈ। ਜਦੋਂ ਰਾਜ ਸਰਕਾਰਾਂ ਦਾ ਹੈ ਤਾਂ ਫਿਰ ਕਿਸਾਨ ਜਦੋਂ ਇਹ ਮੰਗ ਕਰਨਗੇ ਕਿ ਤੁਸੀਂ ਮੂੰਗੀ ਤੇ ਐਸ ਐਮ ਐਸ ਪੀ ਦਿੱਤੀ, ਪਰ ਮੂੰਗੀ ਦਾ ਰੇਟ ਹੈ ਜਿਹੜਾ ਉਹ ਪਝੱਤਰ ਸੌ ਦੀ ਥਾਂ ਤੇ ਕਿਸਾਨਾਂ ਨੂੰ ਬਵੰਜਾ ਸੌ ਮਿਲਿਆ, ਪੰਜ ਹਜ਼ਾਰ ਮਿਲਿਆ, ਤਰਵੰਜਾ ਸੌ ਮਿਲਿਆ, ਔਰ ਕਿਸਾਨ ਹੈ ਜਿਹੜੇ ਮੰਡੀਆਂ ਦੇ ਵਿੱਚ ਪਿਛਲੇ ਮੂੰਗੀ ਦੇ ਸੀਜ਼ਨ 'ਚ ਰੁਲੇ, ਤਾਂ ਇਹ ਮੁੱਦਾ ਕਿਹਦਾ?
ਹੂੰ। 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 ਹੂੰ।
ਇਹ ਮੁੱਦਾ ਪੰਜਾਬ ਸਰਕਾਰ ਦਾ।
ਪੰਜਾਬ ਸਰਕਾਰ ਦਾ।
ਇਹ ਹਾਂ ਇਹ ਇਹ ਮੁੱਦਾ ਕਿਹਦਾ ਕਿ ਤੁਸੀਂ ਕੇਂਦਰ ਸਰਕਾਰ ਜੇ ਐਮਐਸਪੀ ਨਹੀਂ ਦਿੰਦੀ ਤਾਂ ਤੁਸੀਂ ਸਾਡੇ ਨਾਲ ਰਲ ਕੇ ਸਰਕਾਰ ਤੇ ਕੇਂਦਰ ਸਰਕਾਰ ਤੇ ਦਬਾਅ ਪਾਓ ਕਿ ਵੀ ਇਹਦੀ ਐਮਐਸਪੀ ਜਾਰੀ ਕਰੇ, ਇਹਦੀ ਲੀਗਲ ਗਾਰੰਟੀ ਕਰੇ, ਮੰਡੀਕਰਨ ਹੈ ਜਿਹੜਾ ਸਿਸਟਮ ਉਹਨੂੰ ਭੰਗ ਨਾ ਕੀਤਾ ਜਾਵੇ, ਕਿਉਂਕਿ ਕੇਂਦਰ ਸਰਕਾਰ ਕਰਨਾ ਚਾਹੁੰਦੀ ਹੈ।
ਹੂੰ।
ਜੇ ਤੁਸੀਂ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਹੈ ਤਾਂ ਉਸ ਗੱਲ ਤੇ ਲੜਾਈ ਵੀ ਲੜੋ ਨਾ ਕਿਸਾਨਾਂ ਦੇ ਨਾਲ ਖੜ ਕੇ, ਕਿਉਂਕਿ ਤੁਸੀਂ ਆਪਣੇ ਆਪ ਨੂੰ ਕਿਸਾਨ ਹਿੱਤੂ ਲੋਕ ਹਿੱਤੀ ਪਾਰਟੀ ਕਹਿੰਦੇ ਹੋ।
ਹੂੰ। ਬਿਲਕੁਲ। ਹੂੰ।
ਪਰ ਮੁੱਦਾ ਇਸ ਤੋਂ ਵੀ ਵੱਡਾ ਇਹ ਹੈ ਕਿ ਜਦੋਂ ਤੁਹਾਡੀ ਕੋਈ ਠੋਸ ਵਿਚਾਰਧਾਰਾ ਨਾ ਹੋਵੇ, ਕੋਈ ਲੋਕ ਲੋਕਾਂ ਦੇ ਭਲੇ ਦੀ ਵਿਚਾਰਧਾਰਾ ਨਾ ਹੋਵੇ, ਤੁਸੀਂ ਸਿਰਫ ਅਕਾਲੀਆਂ ਕਾਂਗਰਸੀਆਂ ਪ੍ਰਤੀ ਲੋਕਾਂ ਦਾ ਜਿਹੜੀ ਬਦਜਣੀ ਸੀ ਉਹਨੂੰ ਵਰਤ ਕੇ ਜੇ ਤੁਸੀਂ ਰਾਜ ਸੱਤਾ ਤੇ ਕਾਬਜ ਹੋਏ ਹੋ, ਹਾਲਾਂਕਿ ਇਹਨਾਂ ਨੂੰ ਰਾਜ ਸੱਤਾ ਤੇ ਕਾਬਜ ਕਰਾਉਣ ਦੇ ਵਿੱਚ, ਇੱਕ ਮਾਹੌਲ ਬਣਾਉਣ ਦੇ ਵਿੱਚ, ਸਿਆਸੀ ਮਾਹੌਲ ਬਣਾਉਣ ਦੇ ਵਿੱਚ ਪੰਜਾਬ 'ਚ ਸੰਯੁਕਤ ਕਿਸਾਨ ਮੋਰਚੇ ਦੇ ਦਿੱਲੀ ਅੰਦੋਲਨ ਦਾ ਇੱਕ ਵੱਡਾ ਹੱਥ ਹੈ।
ਹੂੰ। ਹੂੰ। ਹਾਂਜੀ।
ਪਰ ਇਸ ਗੱਲ ਨੂੰ ਇਹ ਭੁੱਲ ਗਿਆ। ਹੁਣ ਦਿੱਲੀ ਤੋਂ ਜਦੋਂ ਮੁੜ ਕੇ ਆਏ, ਜਦੋਂ ਦਿੱਲੀ ਮਾਡਲ ਫੇਲ ਹੋ ਗਿਆ ਤੇ ਪੰਜਾਬ ਮਾਡਲ ਹੈ ਜਿਹੜਾ ਫੌੜੀਆਂ ਦੇ ਸਹਾਰੇ ਇਹ ਖੜਾ ਕਰਨਾ ਚਾਹੁੰਦੇ ਆ, ਉਹਦੇ 'ਚ ਬਣਾਉਣਾ ਇਹ ਚਾਹੁੰਦਾ ਹੈ ਕਿ ਤੁਹਾਨੂੰ ਕਾਨੂੰਨ ਦਾ ਡਰ ਨਹੀਂ ਹੈ, ਲਿਓ ਮੈਂ ਤੁਹਾਡੀਆਂ ਗ੍ਰਿਫਤਾਰੀਆਂ ਕਰਦਾ, ਤੁਹਾਨੂੰ ਜੇਲ੍ਹਾਂ 'ਚ ਭੇਜਦਾ, ਤੁਹਾਨੂੰ ਥਾਣਿਆਂ 'ਚ ਡੱਕਦਾ, ਤੁਹਾਨੂੰ ਘਰਾਂ 'ਚ ਬੰਦ ਕਰਦਾ, ਤੁਹਾਡੇ ਚੰਡੀਗੜ੍ਹ ਪਹੁੰਚਣ ਤੇ, ਹਾਲਾਂਕਿ ਚੌਂਤੀ ਸੈਕਟਰ ਦੇ ਵਿੱਚ ਬੈਠ ਕੇ ਆਪਦੀ ਗੱਲ ਕਹਿਣ ਦਾ ਹੱਕ ਹੈ ਜਿਹੜਾ ਉਹ ਕਿਉਂ ਨਹੀਂ ਹੈ?
ਹੂੰ। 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 ਹੂੰ।
ਫਿਰ ਇਹ ਜਮਹੂਰੀਅਤ ਕਾਹਦੀ ਹੈ?
ਬਿਲਕੁਲ।
ਫਿਰ ਅਕਾਲੀਆਂ ਕਾਂਗਰਸੀਆਂ ਨਾਲੋਂ ਜੋ ਮੋਦੀ ਨਾਲੋਂ ਭਗਵੰਤ ਮਾਨ ਦਾ ਕੀ ਫਰਕ ਹੈ?
ਹਾਂਜੀ।
ਕਹਿਣ ਤੋਂ ਭਾਵ ਇਹ ਹੈ ਕਿ ਅਸਲ ਦੇ ਵਿੱਚ ਕਿਉਂਕਿ ਕੋਈ ਇਹਨਾਂ ਦੀ ਠੋਸ ਸਿਆਸੀ ਵਿਚਾਰਧਾਰਾ, ਕੋਈ ਆਈਡੀਓਲੋਜੀ ਨਾ ਹੋਣ ਕਰਕੇ ਇਹ ਵੀ ਉਹ ਉਹਨਾਂ ਨੀਤੀਆਂ ਤੇ ਚੱਲ ਪਏ ਜਿਨ੍ਹਾਂ ਨੀਤੀਆਂ ਤੇ ਮੋਦੀ ਚੱਲਦਾ।
ਹੂੰ।
ਮੋਦੀ ਜੁਮਲੇ ਛੱਡਦਾ ਸੀ, ਇਹ ਵੀ ਇਹ ਵੀ ਜੁਮਲੇ ਛੱਡਦੇ ਆ। ਮੋਦੀ ਇਹ ਇਹ ਹੁਣ ਕਹਿੰਦੇ ਆ ਵੀ ਪੰਜਾਬ ਦੇ ਅੰਦਰ ਤਰਵੰਜਾ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਉਹ ਤਰਵੰਜਾ ਹਜ਼ਾਰ ਨੌਕਰੀਆਂ ਦੇਣ ਦੇ ਲਈ ਤੁਸੀਂ ਲੱਖਾਂ ਰੁਪਈਏ ਦਾ ਇਸ਼ਤਿਹਾਰ ਤੇ ਖਰਚ ਕਰ ਦਿੱਤੇ।
ਹੂੰ।
ਉਹ ਜਿਹੜੀਆਂ ਨੌਕਰੀਆਂ ਦਿੱਤੀਆਂ, ਜਿੱਥੇ ਤੁਸੀਂ ਪੱਕੇ ਵੀ ਕੀਤੇ ਆ, ਤਾਂ ਉਹ ਨੌਕਰੀਆਂ ਡਾਈਂਗ ਨੌਕਰੀਆਂ ਬਣਾਤੀਆਂ ਵੀ ਜਦੋਂ ਇਹ ਬੰਦਾ ਰਿਟਾਇਰ ਹੋਊਗਾ ਉਸ ਤੋਂ ਬਾਅਦ ਇਹ ਪੋਸਟ ਹੀ ਖਤਮ ਕਰ ਦੇਣੀ ਹੈ। ਤੁਸੀਂ ਤਾਂ ਕਾਰਪੋਰੇਟ ਦੀਆਂ ਨੀਤੀਆਂ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਲਾਗੂ ਕਰ ਰਹੇ ਹੋ। ਤੁਸੀਂ ਪੱਕੀਆਂ ਨੌਕਰੀਆਂ ਕਿੱਥੇ ਦੇ ਰਹੇ ਹੋ?
ਬਿਲਕੁਲ।
ਕਿਹੜਾ ਮਹਿਕਮਾ ਜਿਹੜਾ ਨਹੀਂ ਲੜ ਰਿਹਾ? ਕਿਹੜੇ ਕੱਚੇ ਮੁਲਾਜ਼ਮ ਜਿਹੜੇ ਨਹੀਂ ਲੜ ਰਹੇ?
ਬਿਲਕੁਲ।
ਉਹ ਬੇਰੁਜ਼ਗਾਰ ਅਧਿਆਪਕ ਹੋਣ, ਉਹ ਕੰਪਿਊਟਰ ਟੀਚਰ ਹੋਣ, ਉਹ ਪ੍ਰੋਫੈਸਰ ਹੋਣ, ਬਿਜਲੀ ਬੋਰਡ ਦੇ ਜਿਹੜੇ ਕੱਚੇ ਡੇਲੀ ਵੇਜ ਦੇ ਮੁਲਾਜ਼ਮ ਹੈ ਉਹ ਹੋਣ, ਸਾਰੇ ਲੜ ਰਹੇ ਆ।
ਬਿਲਕੁਲ।
ਕਿਹਨੂੰ ਪੱਕਾ ਕੀਤਾ ਇਹਨੇ?
ਬਿਲਕੁਲ।
ਕਹਿਣ ਤੋਂ ਭਾਵ ਇਹ ਕਿ ਇਹਨਾਂ ਤੋਂ ਜਿੰਨੇ ਵੀ ਵਾਅਦੇ ਕੀਤੇ ਸੀ, ਸਿਰਫ ਇੱਕ ਤਿੰਨ ਸੌ ਯੂਨਿਟ ਦੀ ਬਿਜਲੀ ਮਾਫੀ ਹੈ ਜਿਹੜੀ, ਉਹਦਾ ਵੀ ਜਿੰਨਾ ਰੋਜ਼ਾਨਾ ਇਹਨਾਂ ਨੂੰ ਖਜ਼ਾਨੇ ਦੇ ਉੱਤੇ ਬੋਝ ਪਾਉਣਾ ਪੈ ਰਿਹਾ, ਉਹ ਜਲੂਸ ਨਿਕਲ ਰਿਹਾ, ਕਿਉਂਕਿ ਸਸਤੀ ਬਿਜਲੀ ਤਾਂ ਇਹਨਾਂ ਨੇ ਕਾਰਪੋਰੇਟ ਖੇਤਰ ਤੋਂ ਲਈ ਨਹੀਂ।
ਹੂੰ।
ਜਿਹੜੇ ਪ੍ਰਾਈਵੇਟ ਕੰਪਨੀਆਂ ਇੱਥੇ ਬਿਜਲੀ ਪੈਦਾ ਕਰਦੀਆਂ, ਉਹਨਾਂ ਦੇ ਜਿਹੜੇ ਇਹਨਾਂ ਨੇ ਸਮਝੌਤੇ ਸੀ ਉਹ ਰੱਦ ਕਰਨੇ ਸੀ। ਤੁਸੀਂ ਵਰਤੋਂ ਨਾ ਵਰਤੋਂ, ਤੁਸੀਂ ਬਿਜਲੀ ਦਾ ਬਿੱਲ ਦੇਣ ਦਾ ਸਮਝੌਤਾ ਉਹਨਾਂ ਨਾਲ ਕੀਤਾ ਹੋਇਆ, ਉਹ ਰੱਦ ਨਹੀਂ ਕੀਤੇ।
ਹੂੰ।
ਇਹਦਾ ਮਤਲਬ ਹੈ ਕਿ ਖਜ਼ਾਨੇ ਤੇ ਬੋਝ ਤਾਂ ਲਗਾਤਾਰ ਵਧ ਹੀ ਰਿਹਾ ਨਾ। ਤੁਸੀਂ ਤਿੰਨ ਸੌ ਯੂਨਿਟ ਦੀ ਬਿਜਲੀ ਮਾਫ ਕਰਕੇ ਲੋਕਾਂ ਦੀ ਤੁਸੀਂ ਇੱਕ ਤਰ੍ਹਾਂ ਦੇ ਨਾਲ ਆਪਦੀ ਭਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੀ ਇੱਕ ਬਿਜਲੀ ਦਾ ਹੀ ਮੁੱਦਾ ਜਿਹੜਾ ਲੋਕਾਂ ਲਈ ਸਭ ਤੋਂ ਵੱਡਾ ਮੁੱਦਾ?
ਬਿਲਕੁਲ।
ਲੋਕਾਂ ਲਈ ਸਭ ਤੋਂ ਵੱਡਾ ਮੁੱਦਾ ਹੈ ਕਿ ਲੋਕਾਂ ਨੂੰ ਰੋਟੀ ਮਿਲਦੀ ਹੈ ਕਿ ਨਹੀਂ ਮਿਲਦੀ, ਲੋਕਾਂ ਨੂੰ ਘਰ ਮਿਲਦਾ ਕਿ ਨਹੀਂ ਮਿਲਦਾ, ਲੋਕਾਂ ਨੂੰ ਫ੍ਰੀ ਐਜੂਕੇਸ਼ਨ ਮਿਲਦੀ ਹੈ ਕਿ ਨਹੀਂ ਮਿਲਦੀ, ਉਹਨਾਂ ਨੂੰ ਸਸਤਾ ਪੈਟਰੋਲ ਡੀਜ਼ਲ ਮਿਲਦਾ ਕਿ ਨਹੀਂ ਮਿਲਦਾ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਪੂਰਾ ਇਲਾਜ ਮਿਲਦਾ ਕਿ ਨਹੀਂ ਮਿਲਦਾ।
ਹੂੰ।
ਇਹ ਹੁਣ ਜਿਹੜੀਆਂ ਬੁਨਿਆਦੀ ਗੱਲਾਂ ਨੇ, ਇਹ ਜੇ ਦਿੱਲੀ 'ਚ ਇਹਨਾਂ ਤੇ ਕੰਮ ਹੋਇਆ ਹੁੰਦਾ ਸੱਚੀ ਮੁੱਚੀ, ਤਾਂ ਫਿਰ ਦਿੱਲੀ 'ਚ ਹਰਦੇ ਨਹੀਂ ਸੀ। ਇਹਦਾ ਮਤਲਬ ਹੈ ਕਿ ਉੱਥੇ ਵੀ ਇਸ਼ਤਿਹਾਰਾਂ ਤੇ ਤਾਂ ਕਰੋੜਾਂ ਰੁਪਏ ਖਰਚੇ ਆ, ਪਰ ਮੋਦੀ ਦੋਸ਼ ਵੀ ਲਾਉਂਦਾ ਇਹਨਾਂ ਤੇ, ਇਹਨਾਂ ਤੇ ਦੋਸ਼ ਵੀ ਲਾਉਂਦਾ, ਉਹਦੇ 'ਚ ਕਾਫੀ ਹੱਦ ਤੱਕ ਸੱਚਾਈ ਵੀ ਹੈ।
ਬਿਲਕੁਲ। ਹੂੰ। ਬਿਲਕੁਲ।
ਹਾਲਾਂਕਿ ਮੋਦੀ ਕੋਈ ਦੁੱਧ ਧੋਤਾ ਨਹੀਂ ਹੈ, ਉਹ ਇਹਨਾਂ ਤੋਂ ਇਹਨਾਂ ਤੋਂ ਵੀ ਵੱਡਾ ਜਿਹੜਾ ਜੁਮਲੇਬਾਜ਼ ਤੇ ਠੱਗ ਹੈ। ਪਰ ਮਾਮਲਾ ਇਹ ਹੈ ਕਿ ਤੁਸੀਂ ਅੱਜ ਕਿਸਾਨਾਂ ਦੀਆਂ ਮੰਗਾਂ ਤੇ ਸੁਹਿਰਦਤਾ ਨਾਲ, ਇਮਾਨਦਾਰੀ ਨਾਲ ਗੱਲਬਾਤ ਕਰਕੇ ਕੋਈ ਉਹਨਾਂ ਨੂੰ ਭਰੋਸਾ ਦਿੰਦੇ ਵੀ ਇੰਨੇ ਚਿਰ ਚ ਲਾਗੂ ਹੁਣ ਨਵੀਂ ਖੇਤੀ ਨੀਤੀ ਲਾਗੂ ਕਰਨ ਤੇ ਕੀ ਰੌਲਾ ਬਣੀ ਪਈ ਹੈ, ਠੀਕ ਹੈ।
ਬਿਲਕੁਲ। ਬਿਲਕੁਲ, ਬਿਲਕੁਲ ਬਣੀ ਪਈ ਹੈ।
ਉਹਦੇ ਲਈ ਤੁਹਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਹੈ, ਤੁਹਾਡੇ ਕੋਲ ਫੰਡ ਨਹੀਂ ਹੈ, ਤੁਹਾਡੇ ਕੋਲ ਪੈਸਾ ਨਹੀਂ ਹੈ, ਪਰ ਜਿੰਨਾ ਕੁ ਕਰ ਸਕਦੇ ਹੋ ਤਾਂ ਕਰੋ ਨਾ, ਉਧਰ ਨੂੰ ਤੁਰੋ ਤਾਂ ਸਹੀ ਨਾ।
ਹੂੰ। ਬਿਲਕੁਲ, ਬਿਲਕੁਲ।
ਕਿਉਂਕਿ ਪੰਜਾਬ ਦਾ ਪਾਣੀ ਹੈ ਸਾਡਾ ਸਭ ਤੋਂ ਵੱਡਾ ਮੁੱਦਾ ਹੈ। ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ, ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ ਹੈ, ਪ੍ਰਦੂਸ਼ਣ ਯੁਕਤ ਹੋ ਰਿਹਾ ਹੈ।
ਹੂੰ।
ਅੱਜ ਪੰਜਾਬ ਦੇ ਅੰਦਰ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਕੈਂਸਰ ਪੈਦਾ ਕਰ ਰਿਹਾ ਹੈ। ਔਰ ਸਰਕਾਰੀ ਅੰਕੜੇ ਆ ਜਿਹੜੇ, ਸਰਕਾਰੀ ਜਿਹੜੇ ਸਰਵੇ ਨੇ, ਉਹ ਇਹ ਕਹਿ ਰਹੇ ਆ ਕਿ ਆਉਂਦੇ ਦੋ ਹਜ਼ਾਰ ਪੈਂਤੀ ਤੱਕ ਪੰਜਾਬ ਦੇ ਵਿੱਚ ਪਾਣੀ ਮੁੱਕ ਜਾਣਾ ਤੇ ਪਾਣੀ ਬਿਲਕੁਲ ਜਿਹੜਾ ਜ਼ਹਿਰੀਲਾ ਹੋ ਜਾਣਾ।
ਹੂੰ।
ਫਿਰ ਭਗਵੰਤ ਮਾਨ ਸਰਕਾਰ ਕੀ ਕਰ ਰਹੀ ਹੈ ਇਸ ਮੁੱਦੇ ਦੇ ਉੱਤੇ?
ਇਹਦਾ ਮਤਲਬ ਹੈ ਕਿ ਕੁੱਲ ਮਿਲਾ ਕੇ ਅੱਜ ਇਹਨਾਂ ਨੇ ਮਸਲੇ ਹੱਲ ਕਰਨ ਦੀ ਥਾਂ ਤੇ ਜਿਹੜਾ ਹਿਟਲਰ ਵਾਲਾ ਰਵੱਈਆ ਅਖਤਿਆਰ ਕੀਤਾ ਹੈ, ਉਹ ਇਹਨੂੰ ਕਬਰਾਂ ਵੱਲ ਨੂੰ ਲੈ ਕੇ ਜਾਊਗਾ।
ਬਿਲਕੁਲ।
ਔਰ ਪੰਜਾਬ ਦੇ ਅੰਦਰ ਪੂਰੀ ਜਨਤਾ, ਪੂਰਾ ਸੋਸ਼ਲ ਮੀਡੀਆ, ਪੂਰਾ ਪ੍ਰਚਾਰ ਤੰਤਰ ਔਰ ਵੱਡੀ ਪੱਧਰ ਤੇ ਪੱਤਰਕਾਰ, ਜਿਹੜਾ ਮੀਡੀਆ, ਉਹ ਇਹਦੀ ਆਲੋਚਨਾ ਕਰ ਰਹੇ ਹੈ ਕਿ ਇਹ ਤਾਂ ਹੈਰਾਨਗੀ ਦੀ ਗੱਲ ਹੈ ਕਿ ਚਲਦੀ ਮੀਟਿੰਗ ਚੋਂ ਕੋਈ ਮੁੱਖ ਮੰਤਰੀ ਉੱਠ ਕੇ ਚਲਾ ਜਾਵੇ। ਹਾਲਾਂਕਿ ਜਿਹੜੇ ਜਿਹੜੇ ਮੀਟਿੰਗ ਕਰਨ ਆਏ ਹੈ, ਜਿਹੜੇ ਪ੍ਰਾਰਥੀ ਨੇ, ਜਿਹੜੇ ਆਪਦੀਆਂ ਮੰਗਾਂ ਲੈ ਕੇ ਆਏ ਆ, ਉਹ ਤਾਂ ਮੀਟਿੰਗ ਤੋਂ ਬਾਈਕਾਟ ਕਰਦੇ ਹੁੰਦੇ ਆ ਵੀ ਸਾਡੀਆਂ ਸਾਨੂੰ ਤੇਰੀਆਂ ਗੱਲਾਂ ਨਹੀਂ ਸਮਝ ਆਉਂਦੀਆਂ ਜਾਂ ਤੇਰੀਆਂ ਗੱਲਾਂ ਜਿਹੜੀਆਂ ਉਹ ਠੀਕ ਨਹੀਂ ਹੈ, ਪਰ ਮੁੱਖ ਮੰਤਰੀ ਬਾਈਕਾਟ ਕਰਕੇ ਜਾਵੇ ਔਰ ਬੇਇੱਜ਼ਤੀ ਕਰਕੇ ਜਾਵੇ, ਜਾਓ ਕਰ ਲਓ ਕੀ ਕਰਨਾ, ਇਹਦੇ 'ਚ ਕਿਹੜੀ ਰੂਹ ਆ ਗਈ?
ਬਿਲਕੁਲ। ਹੂੰ।
ਇਹਦਾ ਮਤਲਬ ਹੈ ਇਹਦਾ ਮਤਲਬ ਹੈ ਕਿ ਬੁਖਲਾਹਟ 'ਚ ਹੈ।
ਬਿਲਕੁਲ ਜੀ।
ਇਹਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਮਸਲੇ ਮੰਗਾਂ ਹੱਲ ਨਹੀਂ ਕਰ ਸਕੇ, ਔਰ ਕਿਸਾਨੀ ਮੋਦੀ ਲਈ ਵੀ ਇੱਕ ਵੱਡਾ ਖਤਰਾ ਹੈ ਪੰਜਾਬ ਦਾ, ਔਰ ਇਹਦੇ ਲਈ ਵੀ ਵੱਡਾ ਖਤਰਾ ਹੈ। ਅੰਦਰ ਖਾਤੇ ਮੋਦੀ ਤੇ ਭਗਵੰਤ ਮਾਨ ਇਸ ਗੱਲ ਲਈ ਅੱਜ ਮਾਹੌਲ ਖੜਾ ਕਰ ਰਹੇ ਹੈ ਕਿ ਕਿਸਾਨੀ ਨੂੰ ਬਦਨਾਮ ਕਰਕੇ ਪੰਜਾਬ ਦੇ ਅੰਦਰ ਕਿਸੇ ਵੀ ਤਰੀਕੇ ਦੇ ਨਾਲ ਬੀਜੇਪੀ ਦਾ ਰਾਜ ਲਿਆਉਣ ਦਾ, ਪੰਜਾਬ ਦੇ ਅੰਦਰ ਪੁਲਿਸ ਰਾਜ ਕਾਇਮ ਕਰਨ ਦਾ, ਪੰਜਾਬ ਦੇ ਅੰਦਰ ਦਹਿਸ਼ਤ ਖੜੀ ਕਰਨ ਦਾ ਔਰ ਆਪਦੇ ਇਸ ਨਾਕਸ ਰਾਜ ਪ੍ਰਬੰਧ ਦੀ ਉਮਰ ਲੰਬੀ ਕਰਨ ਦਾ ਜਿਹੜਾ ਉਹਨੇ ਇੱਕ ਭੁਲੇਖਾ ਪਾਲਿਆ। ਇਹਦਾ ਜਵਾਬ ਆਉਂਦੇ ਦਿਨਾਂ ਦੇ ਅੰਦਰ ਕਿਸਾਨ ਸੰਘਰਸ਼, ਮਜ਼ਦੂਰ ਸੰਘਰਸ਼, ਪੰਜਾਬ ਦੇ ਲੋਕ ਹੈ ਜਿਹੜੇ ਸੰਘਰਸ਼ੀ ਲੋਕ ਹੈ, ਜ਼ਰੂਰ ਦੇਣਗੇ।
ਬਿਲਕੁਲ ਜੀ। ਅ, ਜਿਹੜੀ ਤੁਸੀਂ ਗੱਲ ਕਹੀ ਆ ਵੀ ਇਹ ਜਿਹੜਾ ਭ- ਭਗਵੰਤ ਮਾਨ ਆ ਵੀ ਇਹਨੇ ਵੀ ਅ, ਜਿਹੜਾ ਦਿੱਲੀ ਦਾ ਜਿਹੜਾ ਕਿਸਾਨ ਸੰਘਰਸ਼ ਸੀਗਾ ਉਹਦੇ ਵਿੱਚੋਂ ਇਹ ਵੀ ਇਹਨਾਂ ਨੇ ਵਰਤਿਆ ਵੀ ਉਹ ਆਪਦੀਆਂ ਜਿਹੜੀ ਪੰਜਾਬ ਦੀ ਇਲੈਕਸ਼ਨ ਜਿੱਤਣ ਦੇ ਜਿੱਤਣ ਦੇ ਲਈ। ਅ, ਦੇਸ਼ ਦੀ ਰਾਜਧਾਨੀ ਆ ਤੇ ਉਹਦੇ ਵਿੱਚ ਹਰ ਇੱਕ ਬੰਦੇ ਦਾ ਹੱਕ ਆ ਵੀ ਆਪਦਾ ਅ, ਵੀ ਪੀਸਫੁਲੀ ਜਿਹੜਾ ਪ੍ਰੋਟੈਕਸ ਪ੍ਰੋਟੈਸਟ ਆ ਉਹ ਕਰ ਸਕਦਾ ਵੀ ਰਾਜਧਾਨੀ ਦੇ ਵਿੱਚ। ਤੇ ਫਿਰ ਭਗਵੰਤ ਮਾਨ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਵੀ ਤਾਂ ਪੰਜਾਬ ਦੀ ਰਾਜਧਾਨੀ ਆ, ਵੀ ਉਹਦੇ ਵਿੱਚ ਕਿਉਂ ਰੋਕ ਰਿਹਾ ਫਿਰ ਇਹ?
ਉਹਦੇ 'ਚ ਮੁੱਦਾ ਸਿਰਫ ਉਹੀ ਹੈ ਨਾ ਕਿ ਮੋਦੀ ਨਹੀਂ ਚਾਹੁੰਦਾ ਕਿਸਾਨੀ ਹੈ ਜਿਹੜੀ ਉਹਦਾ ਸੰਘਰਸ਼ ਹੈ ਜਿਹੜਾ ਉਹ ਲੋਕਾਂ ਦਾ ਸੰਘਰਸ਼ ਬਣੇ।
ਬਚੇ। ਹੂੰ। ਹੂੰ।
ਉਹਨੇ ਦਿੱਲੀ ਜਾਣ ਤੋਂ ਰੋਕਤਾ, ਹਰਿਆਣੇ ਨੇ ਦਿੱਲੀ ਜਾਣ ਤੋਂ ਰੋਕਤਾ। ਅੱਜ ਦੋ ਤਰ੍ਹਾਂ ਬੈਠੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਔਰ ਸਾਲ ਤੋਂ ਸਵਾ ਸਾਲ ਤੋਂ ਉੱਪਰ ਜਿਹੜਾ ਸਮਾਂ ਉਹਨਾਂ ਦਾ ਲੰਘ ਗਿਆ।
ਹਾਂਜੀ। ਹਾਂਜੀ।
ਕਹਿਣ ਤੋਂ ਭਾਵ ਇਹ ਕਿ ਮੋਦੀ ਤੇ ਭਗਵੰਤ ਮਾਨ 'ਚ ਕੀ ਫਰਕ ਰਹਿ ਗਿਆ?
ਹਾਂਜੀ।
ਉਹ ਚੌਂਤੀ ਸੈਕਟਰ ਮੰਗਦੇ ਸੀ ਕਿਸਾਨ, ਸੰਯੁਕਤ ਕਿਸਾਨ ਮੋਰਚਾ, ਵੀ ਸਾਨੂੰ ਦੇ ਦਿਓ, ਅਸੀਂ ਉੱਥੇ ਜਾ ਕੇ ਬੈਠ ਕੇ ਆਪਦਾ ਧਰਨਾ ਦੇਣਾ, ਸਾਡੀ ਗੱਲਬਾਤ ਆ ਕੇ ਸੁਣ ਲਿਓ।
ਬਿਲਕੁਲ। ਹਾਂਜੀ। ਹਾਂਜੀ।
ਜੇ ਤੁਸੀਂ ਚੰਡੀਗੜ੍ਹ ਵੜਨ ਤੋਂ ਉਹਨਾਂ ਨੂੰ ਰੋਕਤਾ, ਹਾਲਾਂਕਿ ਪੰਜ ਮਾਰਚ ਨੂੰ ਜਦੋਂ ਫਿਰ ਕਿਸਾਨ ਤੁਰੇ ਆ, ਉਹਨਾਂ ਨੇ ਭਗਵੰਤ ਮਾਨ ਦੀ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਆ, ਉਹਨਾਂ ਨੇ ਕੋਈ ਟ੍ਰੈਫਿਕ ਜਾਮ ਨਹੀਂ ਕੀਤਾ।
ਹਾਂਜੀ।
ਉਹ ਸਗੋਂ ਜਿੱਥੇ ਜਿੱਥੇ ਵੀ ਪੁਲਿਸ ਨੇ ਰੋਕੇ ਆ, ਉੱਥੇ ਸਾਈਡਾਂ ਤੇ ਬੈਠ ਕੇ, ਸੜਕ ਦੇ ਕੰਢਿਆਂ ਤੇ ਬੈਠ ਕੇ ਉਹਨਾਂ ਨੇ ਪ੍ਰੋਟੈਸਟ ਕੀਤੇ ਆ।
ਹੂੰ।
ਪ੍ਰੋਟੈਸਟ ਕਰਕੇ ਆਪਣੀਆਂ ਮੰਗਾਂ ਜਿਹੜੀਆਂ ਉਭਾਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਹੁਣ ਦਸ ਤਰੀਕ ਨੂੰ ਉਹਦੇ ਬਦਲਵੇਂ ਵਜੋਂ ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰ ਆ ਜਿਹੜੇ ਉਹ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਪੂਰੇ ਪੰਜਾਬ ਦੇ ਅੰਦਰ ਘੇਰੇ ਜਾ ਰਹੇ।
ਹੂੰ।
ਹੁਣ ਬਾਨਵੇਂ ਚੁਰਾਨਵੇਂ ਸੀਟਾਂ ਹੁਣ ਜਿਨ੍ਹਾਂ ਕੋਲ, ਲੋਕਾਂ ਨੇ ਤੁਹਾਡੀ ਕਾਬਲੀਅਤ ਦੇਖ ਕੇ ਨਹੀਂ, ਲੋਕਾਂ ਨੇ ਤੁਹਾਡੀ ਯੋਗਤਾ ਦੇਖ ਕੇ ਨਹੀਂ, ਲੋਕਾਂ ਨੇ ਤੁਹਾਡਾ ਪਾਰਟੀ ਪ੍ਰੋਗਰਾਮ ਦੇਖ ਕੇ ਨਹੀਂ ਤੁਹਾਨੂੰ ਜਿਤਾਇਆ।
ਬਿਲਕੁਲ।
ਲੋਕਾਂ ਨੇ ਤਾਂ ਜਿਤਾਇਆ ਕਿਉਂਕਿ ਲੋਕ ਅਕਾਲੀਆਂ ਕਾਂਗਰਸ ਤੋਂ ਤੰਗ ਸੀ।
ਹੂੰ। ਤੰਗ ਸੀ।
ਹੁਣ ਜਦੋਂ ਤੁਹਾਡੇ ਤੋਂ ਤੰਗ ਆ ਤਾਂ ਫਿਰ ਉਹ ਆਪਦਾ ਬਦਲ ਕੋਈ ਹੋਰ ਲੱਭਣਗੇ।
ਹੂੰ।
ਫਿਰ ਤੁਸੀਂ ਰਾਜ ਕਿਸੇ ਅਧਿਕਾਰ ਨਾਲ ਕਰੋਗੇ ਜੇ ਲੋਕਾਂ ਤੇ ਤੁਸੀਂ ਡੰਡਾ ਹੀ ਚਲਾਉਣਾ ਹੈ। ਹੁਣ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਅੰਦਰ ਤਿੰਨ ਚਾਰ ਥਾਵਾਂ ਤੇ ਬਾਇਓਗੈਸ ਫੈਕਟਰੀਆਂ ਲੱਗ ਰਹੀਆਂ। ਲੋਕ ਪਿਛਲੇ ਇੱਕ ਸਾਲ ਤੋਂ ਉਹਦਾ ਵਿਰੋਧ ਕਰ ਰਹੇ ਆ, ਅਖਾੜਾ ਦੇ ਅੰਦਰ, ਭੁੰਦੜੀ ਦੇ ਅੰਦਰ, ਮੁਸ਼ਕਾਬਾਦ ਦੇ ਅੰਦਰ, ਇੱਧਰ ਚਾੜ ਪਿੰਡ ਦੇ ਅੰਦਰ, ਕਿ ਇਹ ਫੈਕਟਰੀਆਂ ਜੇ ਲੱਗਣਗੀਆਂ ਤਾਂ ਕੈਂਸਰ ਪੈਦਾ ਕਰਨਗੀਆਂ, ਇਹ ਪਾਣੀ ਨੂੰ ਪ੍ਰਦੂਸ਼ਿਤ ਕਰਨਗੀਆਂ, ਲੋਕਾਂ ਨੂੰ ਮਾਰਨਗੀਆਂ।
ਹੂੰ।
ਮਾਲਵਾ ਪਹਿਲਾਂ ਕੈਂਸਰ ਦੀ ਹੱਬ ਬਣਿਆ ਹੋਇਆ, ਬਾਕੀ ਹਿੱਸਾ ਵੀ ਇਹ ਕੈਂਸਰ ਦਾ ਜਿਹੜਾ ਉਹਦੇ ਨਾਲ ਗ੍ਰਸਤ ਹੋ ਜਾਊਗਾ।
ਹਾਂਜੀ।
ਲੋਕਾਂ ਨੂੰ ਅਨਿਆਈ ਮੌਤ ਮਾਰ ਰਹੇ ਆ। ਇਹਦੇ ਤੇ ਮੀਟਿੰਗਾਂ ਹੋ ਗਈਆਂ, ਚਰਚਾ ਹੋ ਗਈ, ਬਹਿਸ ਵਿਚਾਰ ਹੋ ਗਏ, ਡਾਕੂਮੈਂਟ ਪੇਸ਼ ਕਰ ਦਿੱਤੇ, ਪਰ ਇਹਦੇ ਬਾਵਜੂਦ ਪੰਜਾਬ ਸਰਕਾਰ ਨੇ ਆ ਹੁਣ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਸਾਰੀਆਂ ਥਾਵਾਂ ਦੇ ਉੱਤੇ ਫਿਰ ਪੁਲਿਸ ਚਾੜ੍ਹ ਦੇਣੀ ਹੈ ਕਿ ਫੈਕਟਰੀਆਂ ਚੱਲਦੀਆਂ ਕਰਨੀਆਂ, ਫੈਕਟਰੀਆਂ ਦੀ ਉਸਾਰੀ ਬੰਦ ਹੈ ਉਹ ਚਲਾਉਣੀ ਹੈ।
ਬਿਲਕੁਲ। ਹੂੰ।
ਯਾਨੀ ਲੋਕ ਰੋਹ ਦਾ, ਲੋਕ ਵਿਰੋਧ ਦਾ, ਲੋਕਾਂ ਦੀ ਦਲੀਲ ਦਾ ਜੇ ਤੁਸੀਂ ਕੋਈ ਉਹਨੂੰ ਵਜਨ ਨਹੀਂ ਦਿਓਗੇ ਤਾਂ ਲੋਕ ਤੁਹਾਨੂੰ ਕੱਲ੍ਹ ਨੂੰ ਕਿਉਂ ਵਜਨ ਦੇਣਗੇ ਭਾਈ?
ਹੂੰ।
ਕਿਉਂ ਵਜਨ ਦੇਣਗੇ ਤੁਹਾਨੂੰ?
ਬਿਲਕੁਲ, ਬਿਲਕੁਲ।
ਜਿਵੇਂ ਪਹਿਲਾਂ ਕਾਂਗਰਸੀਆਂ ਅਕਾਲੀਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਵੋਟਾਂ ਮੌਕੇ, ਹੁਣ ਤੁਹਾਨੂੰ ਨਹੀਂ ਵੜਨ ਦੇਣਗੇ।
ਬਿਲਕੁਲ, ਬਿਲਕੁਲ।
ਦਿੱਲੀ ਅੰਦੋਲਨ ਮੌਕੇ ਕਿਸੇ ਸਿਆਸੀ ਪਾਰਟੀ ਨੂੰ ਪਿੰਡ 'ਚ ਨਹੀਂ ਵੜਨ ਦਿੱਤਾ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੀ ਤਾਕਤ ਪਿੰਡਾਂ 'ਚ ਵਸਦੀ ਹੈ, ਸਮਝ ਗਏ ਨਾ?
ਬਿਲਕੁਲ। ਬਿਲਕੁਲ, ਬਿਲਕੁਲ।
ਇਸ ਕਰਕੇ ਇਹ ਅੱਜ ਜਿਹੜੇ ਘਬਰਾਹਟ 'ਚ ਜਾਂ ਬੁਖਲਾਹਟ 'ਚ ਜਾਂ ਇਹ ਕਹਿ ਲਓ ਵੀ ਸੱਤਾ ਦੇ ਨਸ਼ੇ 'ਚ ਚੂਰ ਹੋਇਆ ਇਸ ਕਿਸਮ ਦੇ ਕਦਮ ਉਠਾ ਰਿਹਾ, ਇਹਨੂੰ ਮਹਿੰਗੇ ਪੈਣਗੇ, ਬਹੁਤ ਜ਼ਿਆਦਾ ਮਹਿੰਗੇ ਪੈਣਗੇ।
ਹਾਂਜੀ। ਅ, ਬਿਲਕੁਲ ਹੀ। ਅ, ਜਿਹੜਾ ਅ, ਮੇਰਾ ਅਗਲਾ ਸਵਾਲ ਆ ਉਹ ਵੀ ਤੁਹਾਡੀ ਸਾਰੀ ਜਿਹੜੀ ਜ਼ਿੰਦਗੀ ਆ, ਤੁਸੀਂ ਲਗਭਗ ਪ੍ਰੋਟੈਸਟਾਂ ਦੇ ਵਿੱਚ, ਧਰਨਿਆਂ, ਮੁਜ਼ਾਹਰਿਆਂ ਦੇ ਵਿੱਚ ਜਿਹੜੀ ਵੀ ਤੁਸੀਂ ਉਹਨਾਂ ਨੂੰ ਲੀਡ ਵੀ ਕੀਤਾ, ਪੰਜਾਬ ਦੇ ਵਿੱਚ ਵੱਡੇ ਵੱਡੇ ਜਿਹੜੇ ਪ੍ਰੋਟੈਸਟ ਤੁਸੀਂ ਉਲੀਕੇ ਵੀ, ਲੜੇ ਵੀ, ਤੇ ਅ, ਪਰ ਭਗਵੰਤ ਮਾਨ ਸਰਕਾਰ ਵੱਲੋਂ ਲਗਾਤਾਰ ਇਹ ਪ੍ਰਚਾਰਿਆ ਜਾਂਦਾ ਵੀ ਜਿਹੜਾ ਵੀ ਇਹ ਇਹ ਤਾਂ ਵੀ ਜਿਹੜੇ ਕਿਸਾਨ ਆ ਇਹ ਗੱਲ-ਗੱਲ ਦੇ ਉੱਤੇ ਵੀ ਧਰਨਾ ਲਾ ਲੈਂਦੇ ਨੇ, ਗੱਲ-ਗੱਲ ਦੇ ਉੱਤੇ ਧਰਨਾ ਲਾ ਲੈਂਦੇ ਨੇ। ਵੀ ਕੀ ਧਰਨਿਆਂ ਨੂੰ ਇੱਦਾਂ ਦੇਖਣ ਦੀ ਲੋੜ ਆ ਵੀ ਲੋਕ ਧਰਨੇ ਕਿਉਂ ਲਾਉਂਦੇ ਆ?
ਦੇਸ਼ ਦੇ ਅੰਦਰ ਆਜ਼ਾਦੀ ਆਈ ਤਾਂ ਉਹ ਆਜ਼ਾਦੀ ਵੀ ਤਾਂ ਧਰਨਿਆਂ ਮੁਜ਼ਾਹਰਿਆਂ ਨਾਲ ਆਈ, ਨਾ ਮਿਲਵਰਤਨ ਨਾਲ ਆਈ, ਬਾਈਕਾਟ ਨਾਲ ਆਈ, ਜੇਲਾਂ ਜੇਲਾਂ ਭਰਨ ਨਾਲ ਆਈ, ਠੀਕ ਹੈ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ।
ਤੇ ਜੇ ਉਹ ਆਜ਼ਾਦੀ ਦੀ ਰਾਖੀ ਕਰਨੀ ਹੈ, ਜੇ ਅਸਲ ਅਸਲ ਆਜ਼ਾਦੀ ਲੈ ਕੇ ਆਉਣੀ ਹੈ, ਤਾਂ ਉਹ ਅਸਲ ਆਜ਼ਾਦੀ ਨੂੰ ਅੱਜ ਕਾਰਪੋਰੇਟ ਖਾ ਰਹੇ ਨੇ। ਉਹ ਨਵੀਂ ਖੇਤੀ ਨੀਤੀ ਲੈ ਕੇ ਆ ਗਏ, ਉਹ ਡਬਲਯੂ ਟੀ ਓ ਲੈ ਕੇ ਆ ਗਏ।
ਹੂੰ।
ਹੁਣ ਦੁਨੀਆ ਪੱਧਰ ਤੇ ਜਿਹੜਾ ਟਰੰਪ ਨੇ ਇੱਕ ਦਹਿਸ਼ਤ ਦਾ ਮਾਹੌਲ ਖੜਾ ਕੀਤਾ ਹੈ, ਉਹਦਾ ਅਸਰ ਵੀ ਤਾਂ ਪੰਜਾਬ ਤੇ ਪਊਗਾ ਨਾ।
ਹੂੰ। ਹੂੰ।
ਉਹ ਪੰਜਾਬ ਦੀ ਖੇਤੀ ਤੇ ਕਬਜ਼ਾ ਕਰਨਾ ਚਾਹੁੰਦਾ ਡਬਲਯੂ ਟੀ ਓ ਦੇ ਰਾਹੀਂ।
ਹੂੰ।
ਉਹ ਟੋਟਲ ਕਾਰਪੋਰੇਟ ਵਰਲਡ ਹੈ ਜਿਹੜਾ ਤਿੰਨ ਕਾਨੂੰਨ ਲੈ ਕੇ ਆਇਆ ਸੀ,
ਹੂੰ।
ਪਹਿਲਾਂ ਕਾਂਗਰਸ ਰਾਹੀਂ ਤੇ ਮੁੜ ਕੇ ਮੋਦੀ ਰਾਹੀਂ, ਉਹ ਕਾਨੂੰਨ ਕੀ ਹੈ?
ਹਾਂਜੀ।
ਉਹ ਕਾਨੂੰਨ ਕਾਰਪੋਰੇਟ ਦਾ ਪੰਜਾਬ ਦੀ ਖੇਤੀ ਦੇ ਉੱਤੇ ਕਬਜ਼ਾ ਕਰਾਉਣਾ ਹੈ, ਪੰਜਾਬ ਦੀਆਂ ਜ਼ਮੀਨਾਂ ਹੜਪਣੀਆਂ, ਮੰਡੀਕਰਨ ਸਿਸਟਮ ਹੈ ਜਿਹੜਾ ਉਹ ਖਤਮ ਕਰਨਾ, ਇੱਥੇ ਕੰਟਰੈਕਟ ਸਿਸਟਮ ਦੀ ਜਿਹੜੀ ਖੇਤੀ ਹੈ ਸ਼ੁਰੂ ਕਰਨੀ ਹੈ, ਔਰ ਮਜ਼ਦੂਰਾਂ ਨੂੰ, ਕਿਸਾਨਾਂ ਦੇ ਪੁੱਤਾਂ ਨੂੰ ਦੋ ਸੌ ਵੀਹ ਰੁਪਏ ਦਿਹਾੜੀ ਤੇ ਖੇਤਾਂ 'ਚ ਜਿਹੜਾ ਕੰਮ ਕਰਾਉਣਾ ਉਹਨਾਂ ਦਾ।
ਬਿਲਕੁਲ। ਬਿਲਕੁਲ।
ਕਿਉਂ ਨਹੀਂ ਲੋਕ ਲੜਨਗੇ ਇਹਦੇ ਤੇ ਭਲਾ?
ਬਿਲਕੁਲ। ਬਿਲਕੁਲ।
ਇਹ ਭਗਵੰਤ ਮਾਨ ਨੂੰ ਪੁੱਛ ਕੇ ਲੜਨਾ, ਇਹ ਆਮ ਆਦਮੀ ਪਾਰਟੀ ਨੂੰ ਪੁੱਛ ਕੇ ਲੜਨਾ?
ਹੂੰ।
ਇਹ ਭਗਵੰਤ ਮਾਨ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਧਰਨੇ ਮੁਜ਼ਾਹਰੇ ਕੋਈ ਸ਼ੌਕ 'ਚ ਨਹੀਂ ਦਿੰਦਾ। ਕੋਈ ਘਰ ਦਾ ਕੰਮ ਛੱਡ ਕੇ, ਆਪਦਾ ਨਿੱਜੀ ਕੰਮ ਛੱਡ ਕੇ, ਘਰ-ਬਾਰ ਛੱਡ ਕੇ ਅੱਸੀ ਅੱਸੀ ਸਾਲ ਦੇ, ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਹੈ ਜਿਹੜੇ, ਉਹ ਅੰਦੋਲਨਾਂ ਦੀ ਅਗਵਾਈ ਕਰ ਰਹੇ ਨੇ, ਜਿਨ੍ਹਾਂ ਨੇ ਸਾਰੀਆਂ ਉਮਰਾਂ ਲਾਤੀਆਂ।
ਹੂੰ।
ਤੇ ਇਹ ਉਹਨਾਂ ਨੂੰ ਕਹਿੰਦਾ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦਾ ਵਿਕਾਸ ਰੋਕ ਰਹੇ ਨੇ, ਇਹਨਾਂ ਨੂੰ ਪੰਜਾਬ ਦੇ ਕਾਨੂੰਨ ਦਾ ਕੋਈ ਡਰ ਨਹੀਂ ਹੈ।
ਬਿਲਕੁਲ।
ਯਾਨੀ ਹੁਣ ਇਹ ਪੜ੍ਹਾਈ ਪੜ੍ਹਾਊਗਾ ਜਿਹੜਾ ਹੁਣ ਤੱਕ ਕਮੇਡੀ ਕਰਦਾ ਰਿਹਾ, ਜਿਹਦੇ ਬਾਰੇ ਪੰਜਾਬ ਦੇ ਅੰਦਰ ਹੁਣ ਤੱਕ ਨਕਸ਼ਾ ਹੀ ਬਣਿਆ ਵੀ ਇਹ ਸ਼ਾਮ ਨੂੰ ਪੰਜ ਵਜੇ ਛੇ ਵਜੇ ਤੋਂ ਬਾਅਦ ਇਹਦੇ ਨਾਲ ਗੱਲ ਹੀ ਨਹੀਂ ਕਰਨੀ ਚਾਹੀਦੀ।
ਹੂੰ। ਬਿਲਕੁਲ।
ਕੀ ਇਹ ਇਹਨੇ ਆਪਦਾ ਕੀ ਨਕਸ਼ਾ ਬਣਾਇਆ ਪੰਜਾਬ ਦੇ ਲੋਕਾਂ ਦੇ ਉੱਤੇ?
ਬਿਲਕੁਲ।
ਹਾਂ, ਜਦੋਂ ਆਇਆ ਸੀ ਜਿੰਨਾ ਤੱਤਾ ਬੋਲਦਾ ਸੀ, ਜਿੰਨਾ ਘੱਗਾ ਹੋ ਕੇ ਬੋਲਦਾ ਸੀ, ਜਿੰਨਾ ਸੰਘ ਪੜਦਾ ਸੀ, ਲੋਕਾਂ ਨੂੰ ਇੱਕ ਵਿਸ਼ਵਾਸ ਬੱਝਿਆ ਸੀ ਕਿ ਸ਼ਾਇਦ ਇਹ ਜਾਣੀ ਇੱਕ ਬਦਲਵੀਂ ਸਿਆਸਤ ਹੈ ਜਿਹੜੀ ਪੰਜਾਬ ਦੇ ਅੰਦਰ ਦੇਣਗੇ।
ਬਿਲਕੁਲ। ਹਾਂਜੀ।
ਤੇ ਪਰ ਫੋਟੋਆਂ ਲਾ ਕੇ ਅੰਬੇਡਕਰ ਦੀਆਂ ਜਾਂ ਭਗਤ ਸਿੰਘ ਦੀਆਂ ਸਿਆਸਤ ਉਹਦੇ ਨਾਲ ਨਹੀਂ ਆਉਂਦੀ। ਉਹਦੇ ਵਿਚਾਰਾਂ ਨੂੰ, ਉਹਦੀ ਸਿਆਸਤ ਨੂੰ, ਉਹਦੀ ਸਿਹਤ ਨੂੰ ਸਮਝ ਕੇ ਉਹਨੂੰ ਅਮਲ 'ਚ ਲਾਗੂ ਕਰਕੇ ਜਿਹੜੀ ਹੈ ਉਹ ਪੰਜਾਬ ਹੈ ਜਿਹੜਾ ਉਹਨੂੰ ਬਚਾਇਆ ਜਾ ਸਕਦਾ।
ਬਿਲਕੁਲ।
ਔਰ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਜੇ ਪੰਜਾਬ ਦੇ ਅੰਦਰ ਫਾਸ਼ੀਵਾਦ ਦਾ ਰੱਥ ਮੋਦੀ ਦਾ ਜੇ ਰੋਕਿਆ ਕਿਸੇ ਨੇ ਤਾਂ ਉਹ ਕਿਸਾਨ ਅੰਦੋਲਨ ਨੇ ਰੋਕਿਆ।
ਕਿਸਾਨਾਂ ਨੂੰ।
ਪੰਜਾਬ ਦੇ ਅੰਦਰ ਜਿਹੜੀ ਫਿਰਕਾ ਪ੍ਰਸਤੀ ਹੈ ਉਹਨੂੰ ਪੁੱਠਾ ਗੇੜਾ ਦਿੱਤਾ ਤਾਂ ਪੰਜਾਬ ਦੇ ਕਿਸਾਨ ਅੰਦੋਲਨ ਨੇ ਦਿੱਤਾ। ਪੰਜਾਬ ਦੇ ਅੰਦਰ ਕਾਰਪੋਰੇਟ ਨੀਤੀਆਂ ਜਿਹੜੀਆਂ ਉਹਨੂੰ ਲਾਗੂ ਕਰਨ ਤੋਂ ਰੋਕਿਆ, ਉਹਦਾ ਰਾਹ ਵਰਜਿਆ ਤਾਂ ਉਹ ਕਿਸਾਨ ਅੰਦੋਲਨ ਨੇ ਦਿੱਤਾ। ਔਰ ਕਿਸਾਨ ਅੰਦੋਲਨ ਨੇ ਬਾਕੀ ਸਾਰੇ ਤਬਕਿਆਂ ਨੂੰ ਵੀ ਸੰਘਰਸ਼ ਦਾ ਇੱਕ ਪਾਠ ਪੜ੍ਹਾਇਆ, ਚੇਤਨਾ ਦਾ ਇੱਕ ਪੱਧਰ ਉੱਚਾ ਕੀਤਾ। ਔਰ ਪੰਜਾਬ ਦੇ ਅੰਦਰ ਜਿੰਨੀ ਚੇਤਨਾ ਵਿਕਸਿਤ ਹੋ ਰਹੀ ਹੈ, ਪੰਜਾਬ ਦੇ ਅੰਦਰ ਵੱਖ-ਵੱਖ ਤਬਕੇ ਜਿਹੜੇ ਹੈ ਉਹ ਸੰਘਰਸ਼ ਦੇ ਰਾਹ ਤੇ ਤੁਰ ਰਹੇ, ਜਥੇਬੰਦ ਹੋ ਰਹੇ ਹੈ, ਤਾਂ ਉਹਦੇ 'ਚ ਪੰਜਾਬ ਦੇ ਕਿਸਾਨ ਸੰਘਰਸ਼ ਦਾ ਇੱਕ ਵੱਡੀ ਅਹਿਮ ਭੂਮਿਕਾ, ਬੁਨਿਆਦੀ ਭੂਮਿਕਾ ਹੈ। ਔਰ ਇਹ ਗੱਲ ਨਾ ਮੋਦੀ ਨੂੰ ਚੰਗੀ ਲੱਗਦੀ ਹੈ, ਨਾ ਕਾਂਗਰਸੀਆਂ ਅਕਾਲੀਆਂ ਨੂੰ ਚੰਗੀ ਤਾਂ ਲੱਗਣੀ ਨਹੀਂ ਹੈ, ਠੀਕ ਹੈ। ਤੇ ਜੇ ਭਗਵੰਤ ਮਾਨ ਨੂੰ ਚੰਗੀ ਨਹੀਂ ਲੱਗਦੀ ਤਾਂ ਇਹਦਾ ਮਤਲਬ ਸਾਫ਼ ਹੈ ਕਿ ਭਗਵੰਤ ਮਾਨ ਵੀ ਉਹਨਾਂ ਕਾਰਪੋਰੇਟਾਂ ਦਾ ਨੁਮਾਇੰਦਾ ਹੈ ਔਰ ਮੋਦੀ ਦੀ ਸਿਆਸਤ ਨੂੰ ਹੀ ਪੰਜਾਬ ਦੇ ਅੰਦਰ ਲੱਗ ਕਰਨ ਲਾਗੂ ਕਰਨ ਦਾ ਇੱਕ ਵਾਹਕ ਬਣਿਆ ਹੋਇਆ।
ਹੂੰ। ਅ, ਭਗਵੰਤ ਮਾਨ ਦੇ ਉੱਤੇ ਆਖਰੀ ਸਵਾਲ ਕਰਨ ਤੋਂ ਪਹਿਲਾਂ ਹੀ ਮੈਂ ਅ, ਕੁਛ ਕੁ ਨਾ ਪੰਜਾਬ ਦੇ ਵਿੱਚ ਤੁਸੀਂ ਵੀ ਦੇਖਿਆ ਹੋਣਾ ਹੈ ਵੀ ਅ, ਜਿਹੜਾ ਪੱਤਰਕਾਰ ਆ ਹਨਾ, ਉਹ ਕਿਸਾਨ ਜਥ- ਅ, ਜਥੇਬੰਦੀਆਂ ਦੇ ਉੱਤੇ ਦੂਸ਼ਣਬਾਜ਼ੀ ਲਾ ਰਹੇ ਆ, ਤੇ ਤੁਸੀਂ ਵੀ ਸੁਣਿਆ ਹੋਣਾ, ਤੇ ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂ, ਪੰਜਾਬ ਦੇ ਅੰਦਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੱਤਰਕਾਰ ਦੀ ਇੰਟਰਵਿਊ ਹੈ ਜਿਹੜੀ ਉਹ ਕਾਫੀ ਵਾਇਰਲ ਹੋਈ ਹੈ ਔਰ ਕਿਸਾਨ ਜਥੇਬੰਦੀਆਂ ਦੇ ਉੱਤੇ ਜਿੰਨੇ ਉਹਨੇ ਸਵਾਲ ਖੜੇ ਕੀਤੇ ਹੈ, ਸਾਨੂੰ ਇਹ ਲੱਗਦਾ ਹੈ ਕਿ ਉਸ ਪੱਤਰਕਾਰ ਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਉਹਦਾ ਨਕਸ਼ਾ ਪੰਜਾਬ ਦੇ ਅਗਾਂਹਵਧੂ ਹਿੱਸਿਆਂ 'ਚ ਇੱਕ ਅਗਾਂਹਵਧੂ ਪੱਤਰਕਾਰ ਦਾ ਬਣਿਆ ਹੋਇਆ।
ਹਾਂਜੀ। ਹੂੰ।
ਪਰ ਉਹਨੇ ਜੇ ਸਾਰਾ ਕੁਝ ਕੀਤਾ ਹੈ ਤਾਂ ਸਾਨੂੰ ਇਹ ਲੱਗਦਾ ਕਿ ਉਹਦੇ ਪਿੱਛੇ ਕੋਈ ਨਾ ਕੋਈ ਤਾਕਤ ਹੈ ਜਿਹੜੀ ਉਹ ਬੋਲਦੀ ਹੈ ਤੇ ਉਹਨੇ ਪੰਜਾਬ ਦੇ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦਾ ਔਰ ਪੰਜਾਬ ਦੇ ਅੰਦਰ ਕਾਨੂੰਨ ਦੀ ਦਹਿਸ਼ਤ ਪਾਉਣ ਦਾ, ਪੁਲਿਸ ਦੀ ਦਹਿਸ਼ਤ ਪਾਉਣ ਦਾ ਔਰ ਪੰਜਾਬ ਨੂੰ ਦੇ ਕਿਸਾਨੀ ਦੀਆਂ ਜਥੇਬੰਦੀਆਂ ਨੂੰ ਜਿਹੜੀਆਂ ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਨੂੰ ਤਾਂ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਜਥੇਬੰਦ ਹੋ ਰਹੇ।
ਹੂੰ।
ਹਾਂ, ਉਹਨਾਂ ਦੇ ਵਿੱਚ ਹੇਠਾਂ ਕਿਤੇ ਕੋਈ ਵਿਗਾੜ ਹੈ, ਕੋਈ ਨੁਕਸ ਫਰਕ ਹੈ, ਕਿਤੇ ਕੋਈ ਗੱਲਬਾਤ ਹੈ ਜਿਹੜੀ ਉਹ ਗਲਤ ਕੀਤੀ ਹੈ, ਤਾਂ ਉਹਦੀ ਸੁਣਾਉਣੀ ਢੰਗ ਦੇ ਨਾਲ ਕੀਤੀ ਜਾ ਸਕਦੀ ਹੈ।
ਬਿਲਕੁਲ।
ਪਰ ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਉਹਨੂੰ ਇੱਕ ਪ੍ਰਚਾਰ ਦਾ ਮੁੱਦਾ ਬਣਾ ਲਓ ਕਿ ਇਹ ਤਾਂ ਭ੍ਰਿਸ਼ਟ ਹੋ ਗਏ ਜੀ, ਇਹ ਇਹ ਤਾਂ ਕਾਨੂੰਨ ਦੀ ਪਰਵਾਹ ਨਹੀਂ ਜੀ ਕਰਦੇ, ਇਹ ਤਾਂ ਜਿਹੋ ਜਿਹੇ ਦੂਜੇ ਬਣ ਗਏ, ਗੈਂਗਸਟਰ ਬਣ ਗਏ, ਇਹਨਾਂ ਦੇ ਗੈਂਗ ਬਣ ਗਏ ਜੀ, ਉਹ ਫਲਾਣਾ ਹੋ ਗਿਆ ਜੀ, ਢਿਮਕਾ ਹੋ ਗਿਆ ਸੀ।
ਹੂੰ।
ਮੈਨੂੰ ਲੱਗਦਾ ਕਿ ਇਹਦੇ ਨਾਲ ਸਗੋਂ ਉਹਨੇ ਪੱਤਰਕਾਰ ਨੇ ਆਪਦੀ ਭਾਲ ਹੈ ਜਿਹੜੀ ਪੰਜਾਬ ਦੇ ਅਗਾਂਹ ਵਧੂ ਹਿੱਸਿਆਂ ਚੋਂ ਗਵਾਈ ਹੈ, ਉਹਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸੀ। ਔਰ ਅੱਜ ਵੀ ਉਹਨੂੰ ਇਸ ਗੱਲ ਦਾ ਅਸੀਂ ਜ਼ਰੂਰ ਕਹਾਂਗੇ ਕਿ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾ ਕੇ ਉਹਦੇ ਨਾਲ ਮੁਲਾਕਾਤ ਕਰਨ ਦਾ ਫੈਸਲਾ ਕੀਤਾ ਹੈ ਤਾਂ ਕਿ ਉਹ ਤੋਂ ਪੁੱਛਿਆ ਜਾ ਸਕੇ ਕਿ ਇਹਦਾ ਵੀਡੀਓ ਪਾਉਣ ਦਾ ਔਰ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੇ ਪਿੱਛੇ ਵੱਡਾ ਕਾਰਨ ਕੀ ਹੈ।
ਹੂੰ। ਬਿਲਕੁਲ ਹੀ। ਅ ਮੇਰਾ ਆਖਰੀ ਸਵਾਲ ਹੈ, ਜਿਹੜਾ ਭਗਵੰਤ ਮਾਨ ਸਰਕਾਰ ਅ, ਜਿਹੜੀ ਆ ਉਹ ਹੰਕਾਰ ਦੇ ਵਿੱਚ ਇਹ ਇਹ ਕਹਿਣਾ ਕਿ ਕਰ ਲਓ ਜੋ ਜੋ ਕਰਨਾ ਵਾ, ਇਹ ਜਿਹੜੀ ਇਹ ਸਰਕਾਰ ਆ ਸੱਤਾ ਦੇ ਹੰਕਾਰ ਦੇ ਵਿੱਚ ਆਈ ਸਰਕਾਰ ਆ, ਇਹਨੂੰ ਇਹਦਾ ਫਿਊਚਰ ਕੀ ਆ ਅਸਲ 'ਚ ਪੰਜਾਬ 'ਚ?
ਦੇਖੋ, ਜੇ ਜਦੋਂ ਕੋਈ ਬੰਦਾ ਸੱਤਾ ਤੇ ਕਾਬਜ ਹੁੰਦਾ ਹੈ, ਜੇ ਤਾਂ ਉਹਦੇ ਕੋਲ ਵਿਚਾਰਧਾਰਾ ਲੋਕਾਂ ਦੀ ਹੈ, ਇਨਕਲਾਬ ਦੀ ਹੈ, ਲੋਕਾਂ ਦੇ ਭਲੇ ਦੀ ਹੈ, ਲੋਕਾਂ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦੀ ਹੈ, ਲੋਕਾਂ ਦੇ ਮਸਲੇ ਹੱਲ ਕਰਨ ਦੀ ਹੈ, ਫਿਰ ਹੰਕਾਰ ਜਾਂ ਸੱਤਾ ਦਾ ਨਸ਼ਾ ਜਿਹੜਾ ਉਹ ਦੂਰ ਰਹਿੰਦਾ ਹੈ।
ਹਾਂਜੀ। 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 ਹੂੰ। ਹਾਂਜੀ। ਹਾਂਜੀ। ਹੂੰ।
ਪਰ ਜਦੋਂ ਇਹ ਬਣ ਜੇ ਕਿ ਲੋਕ ਤਾਂ ਮੈਨੂੰ ਕੁਝ ਨਹੀਂ ਸਮਝਦੇ, ਠੀਕ ਹੈ, ਇਹ ਇਹ ਤਾਂ ਪੰਜਾਬ ਦੇ ਵਿਕਾਸ 'ਚ ਰੋੜਾ ਹੈ, ਤਾਂ ਪੁਲਿਸ ਦੀ ਕਾਨੂੰਨ ਦੀ ਪਰਵਾਹ ਨਹੀਂ ਕਰਦੇ, ਇਹ ਜਦੋਂ ਜੀ ਕਰਦਾ ਹੈ ਉੱਠ ਕੇ ਧਰਨੇ ਮੁਜ਼ਾਹਰੇ ਲਾ ਲੈਂਦੇ।
ਹੂੰ। ਹੂੰ।
ਉਹ ਕਮਲਿਆ ਬੰਦਿਆ, ਤੂੰ ਮੈਨੂੰ ਇੱਕ ਗੱਲ ਦੱਸ ਕਿ ਪੰਜਾਬ ਦੇ ਅੰਦਰ ਤਿੰਨ ਕਰੋੜ ਸਾਢੇ ਤਿੰਨ ਕਰੋੜ ਲੋਕ ਆ ਜਿਹੜੇ ਉਹ ਰਹਿੰਦੇ ਆ।
ਹੂੰ। ਹੂੰ।
ਉਹ ਜਿਹੜੇ ਤਿੰਨ ਸਾਢੇ ਤਿੰਨ ਕਰੋੜ ਲੋਕ ਹੈ ਉਹਨਾਂ ਦੀ ਬਹੁਤ ਗਿਣਤੀ ਕਿਸਾਨਾਂ ਦੀ ਹੈ, ਠੀਕ ਹੈ।
ਬਿਲਕੁਲ।
ਉਹ ਜਿਹੜੇ ਸੱਠ ਸੱਤਰ ਪਰਸੈਂਟ ਕਿਸਾਨ ਹੈ, ਉਹਨਾਂ ਚੋਂ ਅੱਸੀ ਪਰਸੈਂਟ ਕਿਸਾਨ ਹੈ ਜਿਹੜੇ ਉਹ ਕਿੱਲੇ ਦੋ ਕਿੱਲੇ ਵਾਲੇ ਮਾਲਕ ਹੈ। ਉਹ ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਰਹੇ ਹੈ, ਉਹ ਕਿਸਾਨ ਜਿਹੜੇ ਸਲਫਾਸਾਂ ਪੀ ਰਹੇ ਹੈ, ਉਹ ਕਿਸਾਨ ਜਿਹੜੇ ਕਰਜ਼ਾਈ ਹੋ ਰਹੇ ਹੈ, ਉਹ ਜੇ ਕਰਜ਼ਾ ਰੱਦ ਕਰਨ ਦੀ ਮੰਗ ਕਰਦੇ ਹੈ, ਉਹ ਐਮ ਐਸ ਪੀ ਦੀ ਮੰਗ ਕਰਦੇ ਹੈ, ਉਹ ਲੀਗਲ ਗਰੰਟੀ ਦੀ ਮੰਗ ਕਰਦੇ ਆ, ਮੰਡੀਆਂ ਬਚਾਉਣ ਦੀ ਮੰਗ ਕਰਦੇ ਆ, ਤਾਂ ਤੂੰ ਉਹਨਾਂ ਨੂੰ ਕਿਵੇਂ ਅੱਖੋਂ ਪਰੋਖੇ ਕਰ ਦੇਂਗਾ?
ਛੋਟੀ ਕਿਸਾਨੀ, ਹਾਂਜੀ।
ਜਦੋਂ ਉਹਨਾਂ ਨੂੰ ਅੱਖੋਂ ਪਰੋਖੇ ਕਰ ਦੇਂਗਾ ਤਾਂ ਕੱਲ ਨੂੰ ਪਿੰਡਾਂ 'ਚ ਤੈਨੂੰ ਕੌਣ ਵੜਨ ਦਊਗਾ?
ਬਿਲਕੁਲ।
ਤੈਨੂੰ ਤੇਰੇ ਖੇਤੀ ਕਮਿਸ਼ਨ ਦੇ ਮੈਂਬਰਾਂ ਨੇ ਸਾਰਿਆਂ ਨੇ ਖੇਤੀ ਨੀਤੀ ਤੇਰੇ ਸਾਹਮਣੇ ਰੱਖ ਕੇ ਸਪਸ਼ਟ ਕਰ ਦਿੱਤਾ ਕਿ ਪੰਜਾਬ ਦੇ ਅੰਦਰ ਇੱਕ ਕਿਸਾਨ ਪੱਖੀ, ਵਾਤਾਵਰਨ ਪੱਖੀ ਨੀਤੀ ਦੀ, ਖੇਤੀ ਨੀਤੀ ਦੀ ਲੋੜ ਹੈ, ਤਾਂ ਤੂੰ ਇਸ ਤੇ ਕੰਮ ਕਰ। ਤੂੰ ਕਿਸਾਨ ਜਥੇਬੰਦੀਆਂ ਦਾ ਸਹਿਯੋਗ ਮੰਗ, ਉਹਨਾਂ ਦਾ ਐਡਵਾਈਸ ਮੰਗ, ਠੀਕ ਹੈ, ਉਹਨਾਂ ਨੂੰ ਪੁੱਛ ਵੀ ਮੈਂ ਕਿਵੇਂ ਇਹਨੂੰ ਲਾਗੂ ਕਰਾਂ, ਪਾਣੀ ਪੰਜਾਬ ਦਾ ਪਾਣੀ ਕਿਵੇਂ ਬਚੇ, ਪੰਜਾਬ ਦੇ ਅੰਦਰ ਐਮਐਸਪੀ ਕਿਵੇਂ ਮੈਂ ਲਾਗੂ ਕਰਾਂ, ਪੰਜਾਬ ਦੀਆਂ ਮੰਡੀਆਂ ਨੂੰ ਮੈਂ ਕਿਵੇਂ ਸੁਦ੍ਰਿੜ ਕਰਾਂ।
ਬਿਲਕੁਲ।
ਤੇਰੀ ਇੱਕ ਸਾਂਝੀ ਲੜਾਈ ਬਣਦੀ ਹੈ ਕਿ ਤੇਰਾ ਰੂਰਲ ਫੰਡ ਹੈ ਜਿਹੜਾ ਕੇਂਦਰ ਸਰਕਾਰ ਨੇ ਮੰਡੀਆਂ ਵਾਲਾ ਰੋਕਿਆ ਹੋਇਆ, ਤੂੰ ਕਿਸਾਨ ਜਥੇਬੰਦੀਆਂ ਨੂੰ ਕਹਿ ਕਿ ਆਓ ਮੇਰੇ ਨਾਲ ਬੈਠੀਏ ਆਪਾਂ ਧਰਨੇ ਤੇ, ਆਪਾਂ ਰੂਰਲ ਫੰਡ ਲੈਣਾ ਕੇਂਦਰ ਦੀ ਸਰਕਾਰ ਤੋਂ। ਤੁਰਨਾ ਤਾਂ ਇੱਧਰ ਨੂੰ ਚਾਹੀਦਾ ਤੈਨੂੰ, ਤੂੰ ਤੁਰ ਰਿਹਾ ਸਿਵਿਆਂ ਦੇ ਰਾਹ ਤੇ, ਜਦੋਂ ਸਿਵਿਆਂ ਦੇ ਰਾਹ ਤੇ ਤੁਰੇਗਾ ਤਾਂ ਫਿਰ ਤੈਨੂੰ ਮੋਢਾ ਦੇਣ ਵਾਲਾ ਵੀ ਕੋਈ ਨਹੀਂ ਬਚਣਾ।
ਬਿਲਕੁਲ। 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 ਦੋਸਤੋ, ਇਹ ਸੀ ਗੱਲਬਾਤ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਕਿਸਾਨ ਜਿਹੜੇ ਆਹਮੋ ਸਾਹਮਣੇ ਹੋਏ ਆ, ਤੇ ਇਹਦੇ ਬਾਰੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਗੱਲਬਾਤ ਜਿਹੜੀ ਆ ਉਹ ਸਾਰੀ ਚੰਗੀ ਲੱਗੀ ਹੋਊਗੀ, ਤੇ ਮੈਂ ਇਹ ਵੀ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਆਪਾਂ ਇੱਦਾਂ ਦੇ ਹੋਰ ਮਸਲੇ ਜਿਹੜੇ ਆ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ। ਕਮਲਜੀਤ ਖੰਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਇਹਨਾਂ ਬਾਰੇ ਆਪਦੇ ਵਿਚਾਰ ਰੱਖੇ।
ਓਕੇ, ਮਿਹਰਬਾਨੀ ਖੁਸ਼ਪਾਲ।